ਲੈ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾਤਾ, ਹੁਣ ਬੇਬੇ ਨੂੰ ਵੀ ਫੋਨ ਲਾਵਾਂ, ਆਖੂਗੀ ਫਿਰ ਜਮਾ ਮੌਕੇ ਤੇ ਕਹਿਤਾ, ਹਜੇ ਤਾਂ ਪੰਜ ਚਾਰ ਦਿਨ ਪਏ ਨੇਗੇ, ਸੌ ਬੰਦਾ ਆਪਦਾ ਇੰਤਜ਼ਾਮ ਕਰਦਾ ਕੋਈ। ਹੈਲੋ,
ਹੈਲੋ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਹਾਂ ਠੀਕ ਆ ਬੇਬੇ, ਵਧੀਆ, ਤੂੰ ਦੱਸ ਕਿਵੇਂ ਆ?
ਹਾਂ ਹਾਂ ਠੀਕ ਹੈ ਪੁੱਤ।
ਤੇ ਮੈਂ ਤਾਂ ਹੀ ਕਹਿੰਦੀ ਸੀ ਤੈਨੂੰ, ਮੈਂ ਕਿਹਾ ਬੇਬੇ ਅਸੀਂ ਨਾ ਲੋਹੜੀ ਮਨਾਵਾਂਗੇ ਮੁੰਡੇ ਦੀ, ਤੇਰੇ ਦੋਤੇ ਦੀ।
ਅੱਛਾ, ਲੋਹੜੀ ਮਨਾਉਂਗੇ ਪੁੱਤ ਤੁਸੀਂ ਮੁੰਡੇ ਦੀ, ਹੈਂ?
ਹਾਂ, ਤੁਰਤ ਪੈਰ ਜੀ ਬੇਬੇ ਪ੍ਰੋਗਰਾਮ ਬਣ ਗਿਆ। ਪਹਿਲਾਂ ਤਾਂ ਇਹਨਾਂ ਦਾ ਇਰਾਦਾ ਨਹੀਂ ਸੀਗਾ, ਕਹਿੰਦੇ ਚੱਲ ਊਂ ਲੋਹੜੀ ਵੰਡ ਦਿੰਨੇ ਆ, ਫਿਰ ਕਹਿੰਦੇ ਕਿ ਉਹੀ ਗੱਲ, ਇਹ ਕਿਹੜਾ ਰੋਜ਼-ਰੋਜ਼ ਤਿਉਹਾਰ ਆਉਂਦੇ ਨੇਗੇ, ਕੁਛ ਨਹੀਂ ਹੁੰਦਾ, ਕਹਿੰਦੇ ਐਤਕੀ ਮਨਾ ਲੈਂਦੇ ਆ, ਫਿਰ ਮੁੰਡਾ ਹੁਸ਼ਿਆਰ ਹੋ ਜਾਊਗਾ।
ਚੱਲ ਕੋਈ ਨਾ ਪੁੱਤ, ਫਿਰ ਮਨਾ ਲਓ, ਵਧੀਆ ਹੈ।
ਹਾਂ ਚੱਲ ਹੁਣ ਤਾਂ ਐਂ ਚੱਲ ਬੇਬੇ ਨਿਆਣਾ ਜਾਗਾ, ਜਦੋਂ ਜਵਾਕ ਹੁਸ਼ਿਆਰ ਹੋ ਜੇ ਫਿਰ ਵੀ ਔਖਾ ਹੋ ਜਾਂਦਾ, ਇਹ ਨਹੀਂ ਪਤਾ ਕੀ ਮੰਗ ਕੇ ਖੜ ਜੇ ਜਵਾਕ।
ਹਾਂ ਹੋਰ ਭਾਈ, ਚੱਲ ਕੋਈ ਨਾ ਭਾਈ, ਮਨਾ ਲਓ ਫਿਰ, ਇਕੱਠ ਬਾਠ ਪੂਰਾ ਕਰੋਗੇ?
ਬੇਬੇ ਇਕੱਠ ਤਾਂ ਕਰਾਂਗੇ, ਦੇਖ ਪੂਰਾ ਵਿਆਹ ਵਰਗਾ ਕੰਮ ਕਰਾਂਗੇ, ਵਧੀਆ ਟੈਂਟ ਲਾਵਾਂਗੇ, ਕੜਾਹੀਆਂ ਚੜਾਵਾਂਗੇ, ਸਾਰਾ ਪ੍ਰੋਗਰਾਮ ਹੀ ਕਰਾਂਗੇ, ਤੇ ਨਾ ਲੀੜਾ ਕੱਪੜਾ ਪੂਰਾ ਵਧੀਆ ਲੈ ਕੇ ਆਇਓ।
ਲੀੜਾ ਕੱਪੜਾ ਭਾਈ, ਹੈਂ?
ਹਾਂ ਬੇਬੇ, ਮੇਰੀਆਂ ਦਰਾਣੀਆਂ ਜਠਾਣੀਆਂ ਦੇ ਕੱਪੜੇ ਦੇਖ, ਮੇਰੀ ਸੱਸ ਦੇ ਤੇ ਨਣਦਾਂ ਦੇ, ਸਾਰਿਆਂ ਦਾ ਲੀੜਾ ਕੱਪੜਾ ਪੂਰਾ ਵਧੀਆ ਹੋਣਾ ਚਾਹੀਦਾ, ਕਿਸੇ ਦਾ ਸੂਟ ਮਾੜਾ ਨਾ ਹੋਵੇ।
ਲੈ ਭਾਈ, ਤੂੰ ਤਾਂ ਫਿਰ ਲੀੜਾ ਕੱਪੜਾ ਹੀ ਬਾਹਲਾ ਗਣਿਆ ਤਾਂ ਰਾਜਵੀਰ।
ਤੈਨੂੰ ਪਤਾ ਬੇਬੇ ਹੁਣ ਲੀੜਾ ਕੱਪੜਾ ਤਾਂ ਚੱਜ ਦਾ ਦੇਣਾ ਹੀ ਪੈਂਦਾ, ਜੇ ਤਾਂ ਅਗਲਾ ਊਂ ਆਵੇ ਤਾਂ ਗੱਲ ਚੱਲ ਜਾਂਦੀ ਆ, ਹੁਣ ਅਗਲਾ ਉਹੀ ਗੱਲ ਤਿਉਹਾਰ ਤੇ ਆਊਗਾ, ਸਮਾਨ ਵੀ ਵਧੀਆ ਲੈ ਕੇ ਆਊਗਾ।
ਉਹ ਤਾਂ ਠੀਕ ਆ ਭਾਈ, ਚੱਲ ਕੋਈ ਨਾ ਭਾਈ, ਲੀੜਾ ਕੱਪੜਾ ਦਾ ਕਿਵੇਂ ਕੁਛ ਬਣੂਗਾ ਦੇਖੀ ਜਾਊ, ਕੋਈ ਨਾ ਵਧੀਆ ਹੀ ਲਿਆਵਾਂਗੇ। ਤੇ ਆਏ ਆ ਵੀ
ਬੇਬੇ ਮੇਰੀ ਗੱਲ ਸੁਣ, ਅਗਲਾ ਆਪ ਵੀ ਨੀ ਦੇਖ ਖਾਲੀ ਹੱਥ ਆਉਂਦਾ ਹੈਗਾ, ਮੁੰਡੇ ਵਾਸਤੇ ਕੁਛ ਨਾ ਕੁਛ ਤਾਂ ਸਾਰੇ ਲੈ ਕੇ ਆਉਣਗੇ, ਫਿਰ ਸੂਟ ਤਾਂ ਚੱਜ ਦਾ ਹੋਵੇ ਅਗਲੇ ਨੂੰ।
ਤੂੰ ਆਏ ਰਾਜਵੀਰ, ਤੂੰ ਲੈਣ ਦੇਣ ਕਰੀ ਨਾ ਕਿਸੇ ਨਾਲ।
ਲੈਣ ਦੇਣ ਤਾਂ ਬੇਬੇ ਮੈਂ ਤਾਂ ਹੁਣ ਬਥੇਰਾ ਕਿਹਾ ਸੀ, ਐਂ ਅਗਲਾ ਕਿੱਥੇ ਹਟਦਾ, ਲੈਣ ਦੇਣ ਤਾਂ ਵਿੱਚ ਹੀ ਚੱਲ ਪੈਂਦਾ। ਬਥੇਰਾ ਕਹਿੰਦੇ ਹੁੰਨੇ ਅਗਲੇ ਨੂੰ ਵੀ ਭਾਈ ਉਹੀ ਗੱਲ ਨਾ ਲੈ ਕੇ ਆਇਓ ਲੀੜਾ ਕੱਪੜਾ, ਫੇਰ ਵੀ ਅਗਲਾ ਮੱਲੋ ਮੱਲੀ ਲੈ ਆਉਂਦਾ, ਜਵਾਕ ਦੇ ਤਾਂ ਅਗਲਾ ਲਿਆਉਂਦਾ ਹੀ ਆ ਬੇਬੇ।
ਮੱਲੋ ਮੱਲੀ ਆਏ ਆ ਭਾਈ, ਦੇਖ ਚੱਲ ਤੇਰੇ ਲਿਆ ਦਿਆਂਗੇ ਤੇ ਚੱਲ ਭਾਈ ਤੇਰੇ ਜਵਾਕਾਂ ਦੇ ਲਿਆ ਦਿਆਂਗੇ, ਹੈਂ? ਤੇ ਵੀ ਚੱਲ ਦੇਖ ਤੁਹਾਡੇ ਤਾਂ ਅਸੀਂ ਲਿਆ ਦਿਆਂਗੇ ਸਾਰੇ ਟੱਬਰ ਦੇ, ਤੇ ਤੇਰੇ ਮੁੰਡੇ ਨੂੰ ਭਾਈ ਦੇਖ ਕੋਈ ਚੱਲ ਸਾਈਕਲ ਹੀ ਲਿਆ ਦੂੰਗੀ।
ਲੈ ਕਰਤੀ ਨਾ ਬੇਬੇ ਤੂੰ ਉਹੀ ਗੱਲ, ਸਾਈਕਲ ਹੀ ਲੈ, ਸਾਈਕਲ ਹੀ ਅਸੀਂ ਕੀ ਕਰਾਉਣੀ ਆ? ਇੱਕ ਤਾਂ ਮੇਰੀ ਨਣਦ ਨੇ ਪਹਿਲੀ ਫੋਨ ਕਰਕੇ ਕਹਿਤਾ ਅਖੇ ਰਾਜਵੀਰ ਮੈਂ ਸਾਈਕਲ ਹੀ ਲੈ ਕੇ ਆਉਂਗੀ, ਇੱਕ ਨੇ ਕਹਿਤਾ ਮੈਂ ਸਗਲੇ ਲੈ ਕੇ ਆਉਂਗੀ। ਇਹੋ ਜਿਹਾ ਸਮਾਨ ਤਾਂ ਵਾਧੂ ਲੈ ਆਉਣਗੇ ਰਿਸ਼ਤੇਦਾਰ, ਤੂੰ ਕੋਈ ਸੋਨੇ ਦੀ ਚੀਜ਼ ਲਿਆਈ ਚੱਜ ਦੀ, ਮੇਰੀ ਇੱਜ਼ਤ ਰਹਿ ਜੂ ਰਿਸ਼ਤੇਦਾਰਾਂ 'ਚ।
ਮੈਂ ਤਾਂ ਭਾਈ ਹੁਣ ਆਈ ਮਥੀ ਹੋਈ ਸੀ ਰਾਹ ਰਾਜਵੀਰ, ਵੀ ਚੱਲ ਭਾਈ ਇੱਕ ਸਗਲੇ ਲੈ ਜਾਂਗੇ ਚੱਲ ਤੇਰੇ ਮੁੰਡੇ ਨੂੰ, ਤੇ ਇੱਕ ਚੱਲ ਭਾਈ ਮੈਂ ਵੀ ਚੱਲ ਕੋਈ ਸਾਈਕਲ ਹੀ ਲੈ ਜੂੰਗੀ।
ਬੇਬੇ ਸਗਲਿਆਂ ਸੁਗਲਿਆਂ ਦੀ ਮੈਨੂੰ ਲੋੜ ਨਹੀਂ, ਨਾ ਸਾਈਕਲਾਂ ਦੀ, ਭੁੱਖ ਜੀ ਨਾ ਦਿਖਾਇਆ ਕਰ, ਤੇਰੇ ਕੋਲੇ ਸਭ ਕੁਛ ਹੈਗਾ। ਜੇ ਤੂੰ ਉਹੀ ਗੱਲ ਆਪਦੇ ਦੋਤਿਆਂ ਤੋਂ ਲੁਕੋ ਲੁਕੋ ਰੱਖਣ ਲੱਗ ਗਈ ਚੀਜ਼ਾਂ, ਫਿਰ ਤਾਂ ਬਸ।
ਲੁਕੋ ਕੇ ਤਾਂ ਭਾਈ ਹੁਣ ਆਇਆ ਰਾਜਵੀਰ, ਹੁਣ ਕੀ ਕਰਾਂ, ਮੈਨੂੰ ਵੀ ਘਰੋਂ ਡਰ ਲੱਗਦਾ ਹਰਪ੍ਰੀਤ, ਤੈਨੂੰ ਪਤਾ ਹੀ ਆ ਫਿਰ ਉਹਦੇ ਸੁਭਾਅ ਦਾ।
ਨਾ ਬੇਬੇ, ਜਦੋਂ ਪੋਤੇ ਪੋਤੀਆਂ ਨੂੰ ਦਿੰਨੀ ਆ ਉਦੋਂ ਨੀ ਡਰ ਲੱਗਦਾ, ਨਾ ਦੋਤੇ ਵਾਰੀ ਤੈਨੂੰ ਬਾਹਲਾ ਡਰ ਲੱਗਦਾ।
ਪੋਤੇ ਪੋਤਿਆਂ ਦਾ ਭਾਈ ਫਿਰ ਹੁਣ ਆਏ ਐ, ਹਰ ਉਹਦੇ ਹਰਪ੍ਰੀਤ ਦੇ ਹੱਥ 'ਚ ਕਬੀਲਦਾਰੀ ਐ, ਉਹ ਤਾਂ ਉਹਨੂੰ ਪਤਾ ਹੀ ਐ, ਆਪਦੇ ਜਵਾਕਾਂ ਦਾ ਤਾਂ ਹਰੇਕ ਹੀ ਕਰਦਾ ਹੈ। ਅਗਲਾ ਗਾਹਾਂ ਦੋਤੇ ਦੋਤਰਾ ਤਾਂ ਫਿਰ ਤੈਨੂੰ ਪਤਾ ਬਗਾਨੀ ਧੀ ਫਿਰ ਥੋੜਾ ਜਿਹਾ ਨੱਕ ਹੀ ਮਾਰਦੀ ਹੁੰਦੀ ਐ।
ਕੁਛ ਨਹੀਂ ਹੁੰਦਾ ਬੇਬੇ, ਐ ਹੁਣ ਤੂੰ ਘਰੋਂ ਤਾਂ ਨਹੀਂ ਕੱਢੀ ਹੈਗੀ, ਤੇਰਾ ਵੀ ਘਰ 'ਚ ਹਿੱਸਾ ਗਾ, ਸਭ ਕਾਸੇ 'ਚ ਹਿੱਸਾ ਗਾ, ਚੱਜ ਦੀ ਚੀਜ਼ ਲੈ ਕੇ ਆਈ ਮੇਰੇ ਮੁੰਡੇ ਵਾਸਤੇ।
ਅੱਜ ਦੀ ਚੀਜ਼ ਭਾਈ ਫੇਰ ਹੁਣ ਮੈਂ ਤਾਂ ਬਸ ਆਏ ਸੀ ਤਾਂ ਤੂੰ ਤਾਂ ਹੁਣ ਸਿਉਣੇ ਦੀ ਚੀਜ਼ ਮੰਗ ਕੇ ਖੜ ਗਈ। ਹੁਣ ਨਾਲੇ ਤੈਨੂੰ ਰਾਜਵੀਰ ਪਤਾ ਹੈ ਵੀ ਸਿਉਣਾ ਕੀ ਭਾਅ ਨੂੰ ਹੋਇਆ ਪਿਆ, ਕਿੰਨਾ ਮਹਿੰਗਾ ਗਾ।
ਜੇ ਤਾਂ ਆਵੇਂਗੀ ਬੇਬੇ, ਮੇਰੀ ਗੱਲ ਸੁਣ, ਤਾਂ ਚੱਜ ਦੀ ਚੀਜ਼ ਲੈ ਕੇ ਆਈ, ਨਹੀਂ ਭਾਈ ਆਈ ਨਾ, ਮੇਰਾ ਤਾਂ ਤੇਰੇ ਨਾਲੋਂ ਰਿਸ਼ਤਾ ਹੀ ਟੁੱਟ ਜੂਗਾ ਫਿਰ।
ਲੈ ਦੇਖ ਲੈ ਭਾਈ, ਤੂੰ ਤਾਂ ਹੁਣ ਮੈਨੂੰ ਐ ਕਹਿਦਾ ਕਿ ਜਾਂ ਤਾਂ ਕਿ ਚੱਜ ਦੀ ਚੀਜ਼ ਲੈ ਕੇ ਆਈ, ਨਹੀਂ ਆਈ ਨਾ। ਉਹੀ ਗੱਲ ਮੰਗੂ ਨੇ ਕੁੜੀਆਂ ਤਾਂ ਐ ਕਹਿੰਦੀਆਂ ਹੁੰਦੀਆਂ ਭਾਈ ਭਰੇ ਖਾਲੀ ਤੁਸੀਂ ਆ ਜਿਓ ਕਿਹੜਾ ਮੇਰੀ ਇੱਜ਼ਤ ਰਹੀ ਜੂਗੀ।
ਨਾ ਬੇਬੇ, ਉਹੀ ਗੱਲ, ਮੇਰੇ ਸਰੀਕੇ ਵਾਲੇ ਕੀ ਕਹਿਣਗੇ ਮੈਨੂੰ, ਕੀ ਕਹਿਣਗੀਆਂ ਮੇਰੀਆਂ ਨਣਦਾਂ ਵੀ ਕੀ ਲੈ ਕੇ ਆਈ ਹੈ ਤੇਰੀ ਮਾਂ, ਕੀ ਦਿਖਾਉਂਗੀ ਫਿਰ ਮੈਂ, ਤੂੰ ਐਂ ਦੱਸ ਮੈਨੂੰ। ਮੈਂ ਤਾਂ ਇੰਨਾ ਉਹਨਾਂ ਦੇ ਸਾਹਮਣੇ ਹਵਾ ਕਰਦੀ ਆ ਵੀ ਮੇਰੇ ਪੇਕੇ ਆਏ ਨੇ, ਮੇਰੇ ਪੇਕੇ ਆਏ ਨੇ, ਤੇ ਜਦੋਂ ਪੇਕੇ ਖਾਲੀ ਆ ਕੇ ਖੜ ਗਏ, ਮੇਰੀ ਕੀ ਇੱਜ਼ਤ ਰਹਿ ਜੂਗੀ?
ਇੱਜ਼ਤ ਤਾਂ ਭਾਈ ਹੁਣ ਕੀ ਕਰਾਂ ਮੈਂ ਫਿਰ, ਮੈਨੂੰ ਵੀ ਘਰੋਂ ਦੇਖ ਡਰ ਲੱਗਦਾ ਗਾ। ਜਾਂ ਭਾਈ ਫਿਰ ਹੁਣ ਮੇਰੇ ਕੋਲ ਤਾਂ ਰਿੰਗ ਨੇ, ਫਿਰ ਭਾਈ ਤੈਨੂੰ ਉਹ ਬਣਾ ਕੇ ਭਾਈ ਕੜਾ ਕਰਾ ਦੂੰਗੀ, ਹੋਰ ਤਾਂ ਕੋਈ ਬਾਤ ਨਹੀਂ ਮੇਰੀ।
ਕੁਛ ਕਰ ਕੁਛ ਨਾ ਕਰ ਬੇਬੇ, ਸੋਨੇ ਦੀ ਚੀਜ਼ ਲੈ ਕੇ ਆ ਜੀ, ਕੜਾ ਲੈ ਕੇ ਆ, ਚਾਹੇ ਚੈਨੀ ਲੈ ਕੇ ਆ ਮੁੰਡੇ ਵਾਸਤੇ।
ਹਾਂ ਫਿਰ ਭਾਈ ਮੇਰੇ ਰਿੰਗ ਦੇ ਕਿੰਨੇ ਦੇ ਹੋਣ ਭਾਈ, ਅੱਧੇ ਤੋਲੇ ਦੇ ਹੋਣ, ਤੋਲੇ ਦੇ ਹੋਣ, ਬਾਰਾਂ ਨੇ।
ਕੇਰਾਂ ਤੂੰ ਮੇਰੇ ਸਰੀਕੇ 'ਚ ਮੇਰੀ ਇੱਜ਼ਤ ਰੱਖ ਦੇ, ਉਦੋਂ ਬਾਅਦ ਮੈਂ ਮਹੀਨੇ ਵੀ ਦਾ ਵੀਹ ਦਿਨਾਂ ਬਾਅਦ ਆਈ ਨਹੀਂ ਪਤਾ ਤੈਨੂੰ ਮੋੜ ਹੀ ਦੇਵਾਂ। ਮੈਂ ਕੀ ਕਰਾਉਣੀਆਂ ਤੇਰੀਆਂ ਸਿਉਨੇ ਦੀਆਂ ਚੀਜ਼ਾਂ।
ਹਾਂ ਚਲ ਉਹ ਤਾਂ ਠੀਕ ਹੈ। ਚੱਲ ਫਿਰ ਨਾ ਫਿਰ ਤੂੰ ਕਿਹੜਾ ਹੁਣ ਆਵੇਂਗੀ ਤਾਂ ਹੈਗੀ।
ਦੇਖਦੀ ਆ ਬੇਬੇ, ਮੈਂ ਤੈਨੂੰ ਦੱਸੂਗੀ, ਕੋਈ ਨਹੀਂ, ਮਾਵਾਂ ਤੱਕ ਹੀ ਜ਼ੋਰ ਹੁੰਦਾ, ਮੈਂ ਤੈਨੂੰ ਤਾਂ ਹੀ ਕਿਹਾ ਗੁੱਸਾ ਨਾ ਕਰੀ, ਹੋਰ ਮੇਰਾ ਜ਼ੋਰ ਨਹੀਂ ਕਿਸੇ ਤਾਈਂ।
ਨਾ ਤੇ ਕੋਈ ਨਾ ਪੁੱਤ, ਫਿਰ ਗੁੱਸਾ ਦਾ ਕੀ ਹੁੰਦਾ ਗਾ, ਧੀ ਦਾ ਤਾਂ ਮਾਵਾਂ ਧੀਆਂ ਹੀ ਤਾਂ ਇੱਕ ਗੱਲ ਹੀ ਹੁੰਦੀ ਆ, ਗੁੱਸੇ ਤਾਂ ਕਾਹਦੇ ਨੇ।
ਆਹੋ ਹਾਂ
ਤੇ ਚੱਲ ਕੋਈ ਨਾ ਫਿਰ ਤੂੰ ਇੱਥੇ ਆਵੇਂਗੀ ਤਾਂ ਹੁਣ ਕਿਹੜਾ ਹੈਗੀ ਆਖਣ ਤਾਂ।
ਹਾਂ, ਆਉਂਗੀ ਤਾਂ ਹੈਗੀ ਮੈਂ, ਲੋਹੜੀ ਦਾ ਕਹਿਣਾ ਇਹਨੂੰ ਵੀ ਉਹੀ ਗੱਲ ਕਹਿ ਕੇ ਤਾਂ ਜਾਊਂਗੀ, ਆਉਣਾ ਕਰਨਾ ਇਹਦੀ ਮਰਜ਼ੀ ਆ, ਬਾਲੀਆਂ ਆਕੜਾ ਰੱਖਦੀ ਆ ਰੱਖੀ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ ਫਿਰ ਨਹੀਂ ਭਾਈ ਤੇਰਾ ਤਾਂ ਤੂੰ ਇਹਨਾਂ ਨੂੰ ਕਹਿ ਕੇ ਜਾ, ਆਉਣਾ ਕਰਨਾ ਭਾਈ ਇਹਨਾਂ ਦੀ ਮਰਜ਼ੀ ਹੈ, ਇਹਨਾਂ ਨਾਲ ਸਾਰੀ ਗੱਲਬਾਤ ਕਰਕੇ ਜਾ, ਰਾਇਬਾੜੀ ਕਰਕੇ ਜਾ।
ਚਲ ਆਉਂਗੀ ਤਾਂ ਮੈਂ ਹੈਗੀ ਬੇਬੇ, ਦੇਖ ਰਾਏ ਵੀ ਬਾਈ ਨਾਲ ਕਰੂੰਗੀ, ਤਾਏ ਕਿਆਂ ਨੂੰ ਵੀ ਚੱਲ ਕਹਿਣਾਗਾ, ਆ ਤਾਂ ਮੈਂ ਜਾਊਂਗੀ। ਮੈਂ ਤਾਂ ਤੈਨੂੰ ਪਹਿਲਾਂ ਦੱਸਿਆ ਵੀ ਬੰਦਾ ਆਪਦਾ ਇੰਤਜ਼ਾਮ ਕਰ ਲੈਂਦਾ।
ਚੱਲ ਕੋਈ ਨਾ ਭਾਈ, ਫਿਰ ਬਸ ਮੇਰੇ ਤਾਂ ਭਾਈ ਇੰਤਜ਼ਾਮ ਆਹੀ ਹੈ, ਹੋਰ ਤਾਂ ਕੋਈ ਮੇਰੀ ਬਾਤ ਨਹੀਂ।
ਹਾਂ
ਬਸ ਭਾਈ ਮੇਰੇ ਕੋਲ ਤਾਂ ਦੇਖ ਆਹੀ ਇੱਕ ਭਾਈ ਮੇਰੇ ਕੋਲ ਝੋਰਾ ਗਾ, ਇਹੀ ਚੱਲ ਭਾਈ ਮੈਂ ਬਣਾ ਕੇ ਕੜਾ ਕਰਾ ਦੂੰ ਤੇਰੇ ਪੁੱਤ।
ਹਾਂ, ਚੱਲ ਠੀਕ ਆ ਬੇਬੇ, ਚੰਗਾ।
ਚੰਗਾ ਭਾਈ।
ਆਹੋ। ਲੈ ਮੇਰੀ ਮਾਂ ਨੂੰ ਤਾਂ ਹੁਣ ਮੈਂ ਕਹਿਤਾ ਪੂਰੇ ਰੋਬ ਨਾਲ, ਜੇ ਇਹਨੂੰ ਵੀ ਪਿਆਰ ਨਾਲ ਕਹਿੰਦੀ ਇਹਨੇ ਵੀ ਨਹੀਂ ਸੀ ਗੱਲ ਸੁਣਨੀ, ਆਪਦੀ ਇੱਜ਼ਤ ਵੀ ਰੱਖਣੀ ਆ, ਕੱਲਾ ਸਿਉਣਾ ਤਾਂ ਨਹੀਂ ਨਾਲ ਜਾਂਦਾ, ਬੇਬੇ ਤਾਂ ਐਵੇਂ ਮਾਰੀ ਜਾਂਦੀ ਆ।
ਲੈ ਸੰਸਾ ਲੱਗਿਆ ਪਿਆ, ਰਾਜਵੀਰ ਨੇ ਫੋਨ ਕਰਤਾ, ਕਹਿੰਦੀ ਲੋਹੜੀ ਮਨਾਉਂਗੀ ਮੁੰਡੇ ਦੀ। ਉਹਨੇ ਤਾਂ ਵੱਡਾ ਹੀ ਸਵਾਲ ਪਾਤਾ, ਚਾਹੇ ਜੇ ਤਾਂ ਕੋਈ ਨਿੱਕਾ ਮੋਟਾ ਹੋਵੇ ਤਾਂ ਬੰਦਾ ਪੂਰਾ ਵੀ ਕਰ ਦੇ। ਉਹ ਤਾਂ ਕਹਿੰਦੀ ਮੇਰੇ ਪੁੱਤ ਨੂੰ ਤਾਂ ਸਿਉਣੇ ਦੀ ਚੀਜ਼ ਪਾ ਕੇ ਜਾਇਓ। ਹੁਣ ਸਿਉਣਾ ਪਤਾ ਹੀ ਆ, ਹੁਣ ਦੇਖ ਵੀ ਅੱਸੀ ਪਚਾਸੀ ਹਜ਼ਾਰ ਨੂੰ ਹੋਇਆ ਪਿਆ ਹੈਗਾ, ਕੀ ਕੋਈ ਕਰੂਗਾ? ਮਾੜਾ ਧੀੜਾ ਤਾਂ ਕੋਈ ਸਿਉਣੇ ਦੀ ਚੀਜ਼ ਵੀ ਨਹੀਂ ਬੰਦਾ ਜਾਣ ਜੋਕਰਾ, ਇਹ ਵੀ ਤਕੜੇ ਦੀਆਂ ਹੀ ਗੱਲਾਂ ਰਹਿ ਗਈਆਂ।
ਹਾਂ ਭਾਈ,
ਬੇਬੇ, ਆ ਮੇਰੇ ਕੱਪੜੇ ਕਿਹਨੂੰ ਸਿਉਣੇ ਦੇ ਕੇ ਆਈ ਸੀ ਭਾਈ?
ਕੀ ਹੋ ਗਿਆ ਭਾਈ ਇਹਨਾਂ ਨੂੰ?
ਹੈਂ, ਜਦੋਂ ਮੈਂ ਤੈਨੂੰ ਆਖਿਆ ਸੀ ਵੀ ਭਾਈ ਉਹਨੂੰ ਨਾ ਫੜਾ ਕੇ ਆਈ, ਉਹ ਲੀੜਿਆਂ 'ਚ ਜੋੜ ਪਾਉਂਦੀ ਆ, ਗਾਲਤੀ ਮੇਰੀ ਤਾਂ ਕੁੜਤੀ ਆ, ਬਾਹਾਂ 'ਚ ਜੋੜ ਪਾਤਾ।
ਇਹ ਤਾਂ ਭਾਈ ਮੈਂ ਤਾਂ ਪਿੰਡ ਚ ਫੜਾ ਕੇ ਆਈ। ਪੁੱਤ ਤੇਰੇ ਕੀ ਜੋੜ ਪਾਤਾ? ਜੋੜ ਪੁੱਤ ਮੇਰੇ ਤਾਂ ਆਪ ਲੀੜਿਆਂ ਚ ਪਾਤਾ, ਪੱਟੀ ਮੇਸ ਕਰਤੇ ਲੀੜੇ।
ਤੇ ਫਿਰ ਬੇਬੇ ਜਦੋਂ ਤੇਰੇ ਲੀੜਿਆਂ 'ਚ ਜੋੜ ਪਾਤਾ ਸੀ, ਮੇਰੇ ਉਹਨੂੰ ਕੋ ਫੜਾ ਕੇ ਆਈਆਂ, ਗਲਵਾ ਕੇ ਆਈਆਂ? ਹੁਣ ਇਹ ਤੇ ਲੈਸ ਲੂਸ ਰੱਖਣੀ ਪਊਗੀ, ਸੈੱਟ ਕਰਨੀ ਪਊ ਕੁੜਤੀ।
ਚੱਲ ਹੋਰ ਹੋਰ ਭਾਈ ਲਾਈਸੀ ਰੱਖਣੀ ਪਊ ਮੈਨੂੰ ਲੱਗਦਾ ਭਾਈ ਮੇਰੀ ਕੁਰਤੀ ਤਾਂ ਆਪ ਲਾਈਸੀ ਰੱਖਣੀ ਪਊਗੀ ਤੇ ਉਹੀ ਤੂੰ ਲੋਟ ਕਰਦੀ ਹਰਪ੍ਰੀਤ।
ਹਾਂ, ਆਪ ਫੜਾਉਣ ਵੀ ਨਹੀਂ ਆਈ, ਇਹ ਤਾਂ ਮੈਨੂੰ ਤਾਈ ਆਉਂਦੀ ਸੀ ਉਧਰੋਂ। ਤਾਈ ਕਹਿੰਦੀ ਕੁੜੇ ਪੁੱਤ ਮੈਂ ਤਾਂ ਤੁਹਾਡੇ ਘਰੇ ਫੜਾਉਣ ਆਉਂਦੀ ਸੀ ਕੁੜਤੀ ਤੇਰੀ, ਤੇ ਮੈਨੂੰ ਤੂੰ ਰਾਹ 'ਚ ਮਿਲ ਗਈ, ਤੂੰ ਫੜ ਕੇ ਲੈ ਜਾ। ਕਹਿੰਦੀ ਨਹੀਂ ਮੈਂ ਤੁਹਾਡੇ ਘਰੇ ਆਉਂਦੀ।
ਇਹ ਤਾਂ ਭਾਈ ਐਂ ਲੱਗਦਾ ਕਿ ਮੈਂ ਕੱਟ ਕੇ ਨਾ ਆਪਾਂ ਬਾਂਹ ਤੇ ਦੁਬਾਰੇ ਨਾਲ ਜੋੜੀ ਹੁੰਦੀ ਹੈਗੀ, ਐ ਇਹ ਤਾਂ ਹੋ ਹੋ ਗਿਆ ਤਾਂ ਬੁਰਾ ਲੱਗਦਾ।
ਹੈਂ ਨਾ ਬੇਬੇ, ਜੇ ਕੱਪੜੇ 'ਚ ਫਰਕ ਸੀਗਾ, ਕੱਪੜਾ ਘੱਟ ਵੱਧ ਸੀ, ਸੁਨੇਹਾ ਲਾਉਣ ਦੀ ਭਈ ਕੱਪੜਾ ਘੱਟ ਆ, ਆਪਾਂ ਨਾ ਸਮਾਉਂਦੇ।
ਉਹ ਭਾਈ ਸਿਆਉਣ ਵਾਲਿਆਂ ਨੂੰ ਨਾ ਲਾਲਚ ਹੋ ਜਾਂਦਾ ਗਾ ਸਮੇਜ ਦਾ, ਅਗਲੇ ਦੇ ਕੱਪੜੇ ਕੰਨੀ ਨਹੀਂ ਦੇਖਦੀਆਂ।
ਹੈਂ, ਚੱਲ ਬੇਬੇ ਇਹ ਤਾਂ ਛੱਡ, ਇਹ ਤੇ ਤਾਂ ਮੈਂ ਲਾ ਲੂੰਗੀ ਲੈਸ, ਕੋਈ ਨਹੀਂ ਕਰਾ ਲੂੰਗੀ ਲੋਟ, ਕਿਸੇ ਤੋਂ ਹੋਰ ਕਰਾ ਲੂੰਗੀ ਮੈਂ। ਤੇ ਮੈਨੂੰ ਤੂੰ ਐਂ ਦੱਸ, ਆ ਤੂੰ ਕੀ ਬੋਲੀ ਜਾਂਦੀ ਸੀ ਜਦੋਂ ਮੈਂ ਆਉਂਦੀ ਸੀ?
ਇਹ ਪੁੱਤ ਰਾਜਵੀਰ ਦਾ ਫੋਨ ਆਇਆ ਹੁਣ।
ਅੱਛਾ।
ਹਾਂ, ਤੇ ਉਹ ਕਹਿੰਦੀ ਭਾਈ ਮੈਂ ਤਾਂ ਲੋਹੜੀ ਮਨਾਉਂਗੀ ਮੁੰਡੇ ਦੀ, ਤੇ ਕਹਿੰਦੀ ਭਾਈ ਲੋਹੜੀ ਤੇ ਆਇਓ, ਤੇ ਨਾ ਤਾਂ ਬਲਾਈ ਤਾਂ ਲੀੜਾ ਕੱਪੜਾ ਗਣਿਆ ਤਾਂ ਉਹਨਾਂ ਦੀਆਂ ਦਰਾਣੀਆਂ ਜਠਾਣੀਆਂ ਦਾ ਜਵਾਕਾਂ ਦਾ, ਤੇ ਆਦੀ ਵਧੀਆ ਲੀੜੇ ਲਿਆਇਓ ਆਪਦੀਆਂ ਨਣਦਾਂ ਦੇ ਛੂਟ। ਉਹ ਤਾਂ ਭਾਈ ਬਾਲੇ ਆਪਾਂ ਤਾਂ ਵੱਡਾ ਹੀ ਭਾਰ ਚਕਾਤਾ।
ਨਾ ਬੇਬੇ ਉਹੀ ਗੱਲ, ਵਿਆਹ ਕਰਨਾ ਉਹਨੇ ਕਿ ਮੁੰਡੇ ਦੀ ਲੋਹੜੀ ਮਨਾਉਣੀ ਹੈ? ਪੰਜ ਲ- ਝੁੱਗੇ ਮੁੱਕੇ ਮੁੰਡੇ ਦੇ ਲੈ ਜੀ, ਇੱਕ ਰਾਜਵੀਰ ਦਾ ਸ਼ੂਟ ਲੈ ਜੀ, ਇੱਕ ਉਹਦੀ ਸੱਸ ਦਾ ਲੈ ਜੀ। ਭਾਈ ਅਸੀਂ ਤਾਂ ਜਾਂਦੀ ਨਹੀਂ, ਮੈਨੂੰ ਪਤਾ ਹੈ। ਫਿਰ ਉਹ ਹੋਰ ਖਰਚੇ ਖੜੇ ਕਰ ਦੂਗੀ, ਆਖੂਗੀ ਹਰਪ੍ਰੀਤ ਨੂੰ ਝੂਟ ਚਾਹੀਦਾ, ਬਾਈ ਨੂੰ ਕੁੜਤਾ ਪਜਾਮਾ ਚਾਹੀਦਾ। ਅਸੀਂ ਤਾਂ ਨਾ ਤਾਂ ਜਾਈਏ ਨਾ ਕੁਛ ਲੈ ਕੇ ਆਈਏ, ਤੂੰ ਹੀ ਜਾ ਆਈ।
ਨਾ ਭਾਈ ਉਹ ਤਾਂ ਕਹਿੰਦੀ ਨਾ- ਮੈਂ ਨਾਲ ਤਾਂ ਅਸੀਂ ਟੈਂਟ ਲਾਵਾਂਗੇ, ਅਸੀਂ ਤਾਂ ਕਹਿੰਦੀ ਪੂਰਾ ਵੱਡਾ ਪ੍ਰੋਗਰਾਮ ਕਰਾਂਗੇ ਤੇ ਨਾਲੇ ਘਰੇ ਆਦੀ ਅਸੀਂ ਤਾਂ ਕੜਾਹੀਆਂ ਚੜਾਵਾਂਗੇ।
ਹਾਂ ਦੇਖ ਬੇਬੇ, ਅਗਲਾ ਕੁਛ ਆਪਦੇ ਘਰੇ ਮਰਜ਼ੀ ਕਰੀ ਜਾਵੇ। ਮੈਂ ਤੈਨੂੰ ਦੱਸਾਂ, ਐਂ ਕਰ, ਆ ਦੁਕਾਨ ਤੇ ਜਾਇਆ ਆਪਣੇ ਪਿੰਡ ਵਾਲੀ ਤੇ, ਨਹੀਂ ਤਾਂ ਸਗਲੇ ਕਰਾ ਲਿਆ ਚਾਂਦੀ ਦੇ, ਤੇ ਨਾਲੇ ਮੁੰਡੇ ਦੇ ਕੱਪੜੇ ਲਿਆ, ਆਪਣੇ ਨਵੀਂ ਦੁਕਾਨ ਖੁੱਲੀ ਹੈ, ਨਵੀਂ ਦੁਕਾਨ ਵਾਲੇ ਦੇ ਲਿਆ ਜਾ ਕੇ।
ਉਹ ਤਾਂ ਪੁੱਤ ਮੈਂ ਤੇਰੇ ਨਾਲ ਨਾਲ ਕੀ ਪੁੱਤ, ਉਹ ਤਾਂ ਮੈਂ ਤੇਰੇ ਨਾਲੋਂ ਪਹਿਲਾਂ ਹੀ ਉਹਨੂੰ ਕਹਿਤਾ, ਮੈਂ ਤਾਂ ਆਪ ਹੀ ਕਹਿਤਾ ਸੀ ਤੈਥੋਂ ਬਿਨਾਂ ਹੀ ਆਖੇ ਤੋਂ ਬਿਨਾਂ ਹੀ।
ਹਾਂ ਮੈਂ ਨਾਲ ਵਗ ਚੱਲੂ। ਦੇਖ
ਤੇ ਮੈਂ ਆਖਿਆ ਭਾਈ ਇੱਕ ਤੇਰੇ ਮੁੰਡੇ ਨੂੰ ਸਗਲੇ ਪਾ ਜਾਂਗੇ, ਤੇ ਇੱਕ ਮੈਂ ਕਿਹਾ ਚੱਲ ਭਾਈ ਕੋਈ ਸਾਈਕਲ ਦੇ ਜਾਂਗੇ ਤੇਰੇ ਪੁੱਤ ਨੂੰ।
ਹਾਂ ਫਿਰ ਹੁਣ ਜੈ ਜਾ ਜੈ ਦੀ ਚੀਜ਼।
ਕਹਿ ਹਾਂ, ਤੇ ਕਹਿੰਦੀ ਨਾ।
ਦੇਖ ਬੇਬੇ, ਆ ਤਾਏ ਕੇ ਗਏ ਸੀ, ਉਹਨੇ ਆਪਦੀ ਕੁੜੀ ਨੇ ਜਨਮ ਦਿਨ ਮਨਾਇਆ ਸੀ ਮੁੰਡੇ ਦਾ, ਤਾਏ ਦੀ ਕੁੜੀ ਨੇ।
ਹਾਂ ਹਾਂ
ਇੱਕ ਤਾਂ ਸਾਈਕਲੀ ਲੈ ਕੇ ਗਏ ਸੀ ਤਾਈ ਆਂਦੀ ਸੀ, ਇੱਕ ਕਹਿੰਦੀ ਭਈ ਅਸੀਂ ਚਾਂਦੀ ਦੇ ਸ਼ਗਲੇ ਲੈ ਗਏ ਸੀ, ਤੇ ਇੱਕ ਉਹਦੀ ਸੱਸ ਦਾ ਸ਼ੂਟ, ਇੱਕ ਕੁੜੀ ਦਾ ਸ਼ੂਟ। ਕਹਿੰਦੀ ਨਾ ਉਹਨੇ ਨਣਦਾਂ ਨੂੰ, ਨਾ ਉਹਨੇ ਕਿਸੇ ਦਰਾਣੀ ਜਠਾਣੀ ਨੂੰ, ਉਹਨਾਂ ਨੇ ਤਾਂ ਵਧਾਈ ਨਹੀਂ ਵਧਾਣ।
ਨਾ ਭਾਈ ਇਹ ਤਾਂ ਆਦੀ ਕਹਿੰਦੀ ਮੈਨੂੰ ਤਾਂ
ਨਾਲੇ ਨਾ ਇਹ ਆਪ ਗਈਆਂ ਸੀ ਤਾਏ ਦੀਆਂ ਨੂੰਹਾਂ, ਤੇ ਬਾਹਲੇ ਸੋਹਣੇ ਸ਼ੂਟ ਦਿੱਤੇ ਇਹਨਾਂ ਨੇ ਕੁੜੀ ਨੂੰ।
ਉਹ ਤਾਂ ਚੱਲ ਭਾਈ ਫੇਰ ਦੇਣੀ ਸੀ।
ਹਾਂ
ਤੇ ਉਹ ਤਾਂ ਕਹਿੰਦੀ ਕਿ ਮੈਂ ਤਾਂ ਕਿ ਫਿਰ ਜੇ ਨਾ ਤੁਸੀਂ ਕੁਛ ਲਿਆਂਦਾ ਤਾਂ ਆਦੀ ਤੁਸੀਂ ਤਾਂ ਐਂ, ਇਹ ਤਾਂ ਮੇਰੀਆਂ ਦਰਾਣੀਆਂ ਜਠਾਣੀਆਂ ਤਾਂ ਐਂ ਆਖਣਗੀਆਂ ਵੀ ਤੂੰ ਤਾਂ ਕਹਿੰਦੀ ਆ ਮੇਰੇ ਪੇਕੇ ਤਾਂ ਪੂਰੇ ਵੱਡੇ ਨੇ, ਪੂਰੇ ਵੱਡੇ ਨੇ, ਤੇ ਕਰੋ ਆਦੀ ਤੁਸੀਂ ਕੁਛ ਲਿਆਂਦਾ ਨਾ, ਤੇ ਕਹਿੰਦੀ ਮੈਨੂੰ ਤਾਂ ਕਚਾਈ ਆਊਗੀ, ਤੇ ਕਹਿੰਦੀ ਸਿਉਣੇ ਦੀ ਚੀਜ਼ ਪਾ ਕੇ ਜਾਇਓ, ਕੜਾ ਮੰਗਦੀ ਆ ਭਾਈ ਉਹ ਤਾਂ ਸਿਉਣੇ ਦਾ।
ਦੇਖ ਬੇਬੇ, ਤੂੰ ਆਪ ਹੀ ਸਿਆਣੀ ਏ, ਕੜਾ ਤਾਂ ਨਾਨਕ ਛੱਕ ਵੇਲੇ ਪਾਇਆ ਜਾਵੇ ਉਹੀ ਬਹੁਤ ਹੁੰਦਾ, ਤੋਲੇ ਦਾ ਬਣਦਾ ਕੜਾ, ਕੜਾ ਕਿਤੇ ਐ ਨਹੀਂ ਹੈਗਾ ਵੀ ਚਬਾਨੀ ਭਰ ਦਾ ਕੜਾ ਬਣ ਜੂਗਾ।
ਹੁਣ ਦੇਖ ਲਓ ਭਾਈ ਉਹਦਾ ਕਹੇ
ਹਾਂ, ਤੇ ਕੜਾ ਹੁਣ ਤੈਨੂੰ ਨਹੀਂ ਪਤਾ, ਅੱਸੀ ਹਜ਼ਾਰ ਨੂੰ ਤਾਂ ਸਿਉਣਾ ਹੋਇਆ ਪਿਆ, ਕੜਾ ਕਿੱਥੋਂ ਪਾਇਆ ਏ? ਚੁੱਪ ਕਰਕੇ ਮੈਂ ਤੈਨੂੰ ਦੱਸਾਂ, ਜੇ ਤਾਂ ਸਗਲੇ ਪਾ ਕੇ ਆਉਣੇ ਆ ਤੇ ਚਾਰ ਕੁੜਤੇ ਪਿਆ ਹੱਲ ਜਾਣੇ ਆ ਉਹਦੇ ਝੁੱਗੇ ਮੁੱਕੇ ਜਵਾਕ ਦੇ ਪੰਜ, ਤਾਂ ਵਗ ਜਾ, ਤੇ ਨਹੀਂ ਚੁੱਪ ਕਰਕੇ ਬਹਿ ਜਾ, ਮੈਂ ਤੈਨੂੰ ਦੱਸਾਂ, ਜਾਣ ਦੀ ਲੋੜ ਨਹੀਂ।
ਉਹ ਤਾਂ ਕਹਿੰਦੀ ਸਗਲੇ ਤੇ ਸਾਈਕਲਾਂ ਠੋਕਲੀਆਂ ਇਹੋ ਜਿਹੀਆਂ ਚੀਜ਼ਾਂ ਤਾਂ ਕਹਿੰਦੀ ਸਾਡੇ ਹੋਰ ਰਿਸ਼ਤੇਦਾਰ ਲਿਆਉਣਗੇ, ਤੁਸੀਂ ਤਾਂ ਕਹਿੰਦੀ ਨਾਨਕੇ ਆਉਂਗੇ।
ਹਾਂ ਬੇਬੇ, ਤੂੰ ਟੇਕ ਕੇ ਬਹਿ ਜਾ, ਮੈਂ ਤੈਨੂੰ ਦੱਸਾਂ, ਉਹਨੂੰ ਨਾ ਖਾਤੇ 'ਚ ਪੈਸੇ ਕਰ ਦਿਆਂਗੇ, ਬਾਹਲਾ ਕਰ ਦਈਏ, ਦਸ ਹਜ਼ਾਰ ਰੁਪਇਆ ਕਰ ਦਿਆਂਗੇ। ਆਦੀਆਂ ਨੇ ਤਾਂ ਨਣਦਾਂ ਦੇ ਸ਼ੂਟ ਲੈ ਲੇ, ਨਾ ਉਹਦੀਆਂ ਦਰਾਣੀਆਂ ਜਠਾਣੀਆਂ ਦੇ ਲੈ ਲੇ, ਜਿਹਦੇ ਲੈਣੇ ਲੈ ਲੇ, ਤੇ ਸਗਲੇ ਤੂੰ ਲਿਆ, ਤੇ ਚੁੱਪ ਕਰਕੇ ਨਾ ਤੁਸੀਂ ਮਾਂ ਪੁੱਤ ਵਗ ਜਾਓ ਦੋਨੇ ਵੀ, ਮੈਂ ਤਾਂ ਜਾਂਦੀ ਨਹੀਂ।
ਫਿਰ ਹਰਪ੍ਰੀਤ ਮੇਰੀ ਸੁਣ ਲੈ ਭਾਈ ਗੱਲ, ਮੈਂ ਤਾਂ ਹੁਣ ਤੇਰਾ ਤਾਂ ਭਾਈ ਉਹਦੇ ਨਾਲ ਫੋਨ ਤੇ ਗੱਲ ਕਰ ਲਈ।
ਹੂੰ
ਉਹ ਰਾਜਵੀਰ ਕਹਿੰਦੀ ਮੈਂ ਆਉਂਗੀ ਕਹਿ ਕੇ ਤੁਹਾਨੂੰ ਜਾਊਂਗੀ ਆਦੀ ਇਹਨਾਂ ਨੂੰ, ਨਾਲੇ ਮੈਂ ਇਹਨੂੰ ਹਰਪ੍ਰੀਤ ਨੂੰ ਨਾਲੇ ਮੁੰਡੇ ਨੂੰ ਮੇਰੇ ਭਰਾ ਨੂੰ ਆਦੀ ਮੈਂ ਕਹਿ ਕੇ ਜਾਊਂ। ਤੇ ਭਾਈ ਫਿਰ ਤੂੰ ਹੀ ਗੱਲ ਕਰ ਲਈ ਭਾਈ, ਮੈਂ ਤਾਂ ਨਹੀਂ ਫਿਰ ਕੁਛ ਕਹਿ ਸਕਦੀ ਹਰਪ੍ਰੀਤ।
ਦੇਖ ਬੇਬੇ, ਮੈਂ ਨਹੀਂ ਗੱਲ ਕਰਦੀ, ਮੈਂ ਤੈਨੂੰ ਦੱਸਾਂ, ਤੂੰ ਵੱਡੀ ਹੈਂਗੀ, ਤੂੰ ਆਦੀ ਧੀ ਨੂੰ ਸਮਝਾ ਦੀ। ਮੇਰੇ ਨਾਲ ਗੱਲ ਕਰੇ ਤਾਂ ਫਰਕ ਪੈ ਜਾਂਦਾ, ਨਣਦ ਭਰਜਾਈ ਦੇ ਰਿਸ਼ਤੇ 'ਚ ਫਰਕ ਪਾ ਕੇ ਰੱਖ ਦੇਂਗੀ ਤੂੰ। ਤੂੰ ਤਾਂ ਮਾਂ ਹੈ, ਤੂੰ ਤਾਂ ਜੀ ਇੱਕ ਵੇਲੇ ਕੁਝ ਕਹਿ ਵੀ ਦੇਂਗੀ, ਤੇਰੇ ਤਾਂ ਗੁੱਸਾ ਨਹੀਂ ਮੰਨੂ।
ਫਰਕ ਤਾਂ ਭਾਈ
ਮੇਰੀ ਗੱਲ ਦਾ ਤੂੰ ਮੜੀ ਤਾਂ ਗੁੱਸਾ ਮੰਨੂਗੀ।
ਹੁਣ ਭਾਈ ਕੇਰਾਂ ਤਾਂ ਮੈਂ ਉਹਨੂੰ
ਬਾਕੀ ਭਾਈ ਤੇਰਾ ਮੁੰਡਾ ਆ ਜਾਊਗਾ, ਉਹਦੇ ਨਾਲ ਕਰ ਲਈ ਰਹਿ।
ਭਾਈ ਕੇਰਾਂ ਤਾਂ ਮੈਂ ਤਾਂ
ਜੇ ਤੁਹਾਡੇ 'ਚ ਪਹੁੰਚ ਹੈਗੀ ਆ ਮਾਂ ਪੁੱਤਾਂ 'ਚ, ਮੇਰੇ ਕੰਨੂ ਤਾਂ ਇੱਕ ਤੋਲਾ ਛੱਡ ਦੋ ਤੋਲੇ ਪਾਇਆ ਤੇ ਮੈਨੂੰ ਨਾ ਭਾਈ ਕਿਉਂ ਮਾੜਾ ਮੋਟਾ ਜੇ ਕੋਈ ਚੀਜ਼ ਆਏ ਕਹੀਂ ਵੀ ਹਰਪ੍ਰੀਤ ਤੂੰ ਦੇ ਦੇ ਸਿਉਨੇ ਦੀ, ਮੈਂ ਸਿਉਣਾ ਨਹੀਂ ਦਿੰਦੀ ਆਉਂਦਾ।
ਭਾਈ ਕੇਰਾਂ ਤਾਂ ਮੈਂ ਤਾਂ ਕੇਰਾਂ ਉਹਨੂੰ ਹਾਂ ਜੀ ਕਰਤੀ ਸੀ। ਭਾਈ ਮੈਂ ਤਾਂ ਕੇਰਾਂ ਹਰਪ੍ਰੀਤ ਤੇ ਕੇਰਾਂ ਤਾਂ ਮੈਂ ਉਹਨੂੰ ਹਾਂ ਜੀ ਕਰੀ ਐ, ਤੇ ਉਦੋਂ ਮਗਰੋਂ ਦੇਖ ਹੁਣ ਆਪ- ਆਪਣੀ ਕਿਵੇਂ ਕੋਈ ਸਕੀਮ ਬੈਠੀ ਰਾਏ ਬੈਠੀ ਉਹ ਮੈਂ ਦੇਖੀ ਜਾਓ।
ਹਾਂ ਅੱਛਾ, ਨਾ ਸਾਡੇ ਨਾਲ ਰਾਏ ਨਾ ਸਲਾਹ ਜਰਕਤ ਨੇ ਤੂੰ ਹਾਂ ਵੀ ਕਰਤੀ ਉਹਨੂੰ ਵੀ ਪਾ ਜਾਂਗੇ,
ਹਾਂ ਮੈਂ ਤਾਂ ਭਾਈ ਕੇਰਾਂ ਤਾਂ ਉਹਨੂੰ ਸਾਂਝਾ ਪਿਆਇਆ, ਫਿਰ ਹੋਰ ਕੀ ਕਰਾਂ, ਉਹ ਤਾਂ ਮੈਨੂੰ ਰੁੱਖਾ ਬੋਲੇ ਫੋਨ ਤੇ।
ਤੇ ਫਿਰ ਤੇਰੀ ਧੀ ਹੈ ਭਾਈ, ਸੰਭਾਲ ਲਾ ਆਪਦੀ ਨੂੰ, ਮੈਥੋਂ ਨਹੀਂ ਆਉਂਦਾ। ਮੈਨੂੰ ਨਾ ਕਿਸੇ ਚੀਜ਼ ਨੂੰ ਕਹੀਂ, ਆਪ ਹੀ ਵਗ ਜਾਣਾ, ਮੈਨੂੰ ਜਾਣ ਦੀ ਲੋੜ ਨਹੀਂ। ਮੈਂ ਤੈਨੂੰ ਦੱਸਾਂ ਤੇ ਜਾਂਦ ਕੋਈ ਨਹੀਂ।
ਨਾ ਦੇਖ ਲੈ, ਇਹ ਤਾਂ ਲੈ ਜਵਾਬ ਹੀ ਦੇਗੀ ਆਦੀ, ਆਪਾਂ ਤਾਂ ਜਾਂਦੀ ਨੀ ਸਹੁਰੀਏ ਜਾਏ ਬਿਨਾਂ ਕਿਵੇਂ ਸਰੂਗਾ? ਕੁੜੀ ਦੀ ਲੋਹੜੀ ਤੇ ਉਹਦੇ ਮੁੰਡੇ ਦੀ ਤੇ ਜਾਣਾ ਪਊਗਾ। ਤੇਰੇ ਜਵਾਕੜੀ ਨੇ ਫੋਨ ਕਰਿਆ, ਹੁਣ ਕਹਿ ਕੇ ਜਾਊਗੀ। ਚੱਲ ਭਾਈ ਤੂੰ ਨਾ ਪਾਈ, ਮੈਂ ਤਾਂ ਆਪਦੇ ਰਿੰਗ ਪਾਏ ਨੇ, ਰਿੰਗ ਬਣਾ ਕੇ ਭਾਈ ਕੜਾ ਪਾਏ ਆਉਂਗੀ ਜਵਾਕੜੀ ਨੂੰ, ਹੋਰ ਕੀ ਆਪਦੇ ਦੋਤੇ ਨੂੰ। ਹੁਣ ਐ ਖਾਲੀ ਹੱਥ ਕਿਵੇਂ ਵਗ ਜੂ?
ਫੋਨ ਤਾਂ ਕਰਤਾ ਸੀਗਾ ਬੇਬੇ ਨੂੰ, ਚਲ ਉਹਨੇ ਤਾਂ ਜਿਹੜਾ ਉਹਨੂੰ ਮੈਂ ਕੰਮ ਦੱਸਿਆਗਾ ਉਹ ਤਾਂ ਆਪਦਾ ਕਰ ਲੂਗੀ ਇੰਤਜ਼ਾਮ ਸਾਰਾ। ਚਲ ਉਹ ਵੀ ਜ਼ਰੂਰੀ ਸੀਗਾ। ਚਲ ਇਹਨਾਂ ਨੂੰ ਕਹਿਦਾ ਹੁਣ ਮੈਂ, ਕਹਿਣਾ ਤਾਂ ਜ਼ਰੂਰੀ ਹੈ ਇਹਨਾਂ ਨੂੰ ਵੀ, ਐ ਮੂੰਹ ਮੋਟਾ ਕਰ ਲੂਗੀ ਵੀ ਆਪਦੀ ਮਾਂ ਨੂੰ ਤਾਂ ਫੋਨ ਕਰਤਾ ਤੇ ਮੈਨੂੰ ਕਿਹਾ ਨਹੀਂ ਹੈਗਾ। ਲੈ ਬਾਈ ਤਾਂ ਆਪ ਆ ਖੜਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਤੂੰ ਫੋਨ ਕਰਿਆ ਬਿਨੀ ਆ ਗਈ, ਕੀ ਗੱਲ?
ਫੋਨ ਤਾਂ ਨਾ ਮੈਂ ਬੇਬੇ ਨੂੰ ਕਰਤਾ ਸੀਗਾ।
ਅੱਛਾ, ਬੇਬੇ ਨੂੰ ਫੋਨ ਕਰਤਾ ਸੀਗਾ।
ਹਾਂ, ਮੈਂ ਤਾਂ ਤੁਹਾਨੂੰ ਲੋਹੜੀ ਦਾ ਕਹਿਣ ਆਈ ਆ, ਮੇਰੇ ਮੁੰਡੇ ਦੀ ਲੋਹੜੀ ਮਨਾਵਾਂਗੇ ਅਸੀਂ।
ਭੈਣੇ ਆ ਜਾ, ਬਹਿ ਕੇ ਗੱਲਬਾਤ ਕਰਦੇ ਆ। ਤੂੰ ਤਾਂ ਐ ਭੱਜਣ ਵਾਲਿਆਂ ਵਾਂਗੂ ਕਰਦੀ ਹੈਗੀ।
ਭੱਜਣ ਵਾਲੇ ਵਾਂਗੂ ਤਾਂ ਕਾਹਨੂੰ ਕਰਦੀ ਆ, ਚੱਲ ਮੈਂ ਕਿਹਾ ਤੈਨੂੰ ਦੱਸਦਾ ਮੈਂ।
ਭੈਣੇ ਲੋਹੜੀ ਤਾਂ ਮੈਨੂੰ ਵੀ ਪਤਾ, ਚੱਲ ਪਹਿਲੀ ਲੋਹੜੀ ਐ ਤੇਰੇ ਬੇਟੇ ਦੀ, ਫਿਰ ਲੋਹੜੀ ਤੋਂ ਮਨਾਉਣੀ ਸੀ, ਅਸੀਂ ਆ ਜਾਂਦੇ।
ਹਾਂ,
ਤੂੰ ਕਾਹਨੂੰ ਆਉਣਾ ਸੀਗਾ? ਜਵਾਕਾਂ ਨੂੰ ਛ- ਕੱਲਿਆਂ ਨੂੰ ਛੱਡ ਗਈ, ਠੰਡ ਕਿੰਨੀ ਐ।
ਤੈਨੂੰ ਤਾਂ ਚੱਲ ਮੈਂ ਨਾ ਕਹਿੰਦੀ, ਤੂੰ ਤਾਂ ਬਿਨਾਂ ਕਹੇ ਵੀ ਆ ਜਾਂਦਾ ਭਰਾ ਮੇਰਾ, ਪਰ ਹਰਪ੍ਰੀਤ ਤਾਂ ਗੁੱਸਾ ਕਰੂਗੀ, ਉਹ ਤਾਂ ਐ ਕਹਿ ਦੂਗੀ ਮੈਨੂੰ ਰਾਜਵੀਰ ਨੇ ਆਖਿਆ ਨਹੀਂ, ਮੈਂ ਨਹੀਂ ਜਾਂਦੀ। ਮੌਕੇ ਤੇ ਨਾਲੇ ਫਿਰ ਸੋਨੂੰ ਨਹੀਂ ਸੀ ਤੁਰਨ ਦੇਣਾ, ਤਾਂ ਕਰਕੇ ਫਿਰ ਮੈਨੂੰ ਤਾਂ ਆਉਣਾ ਪੈ ਗਿਆ। ਮੈਂ ਕਿਹਾ ਨਾਲੇ ਤਾਏ ਕਹਿ ਨੂੰ ਕਹਿ ਜੂੰਗੀ।
ਉਹ ਤਾਂ ਭੈਣੇ ਤੇਰੀ ਗੱਲ ਠੀਕ ਐ, ਚੱਲ ਮਾਨ ਤਾਨ ਨਾਲ।
ਪਰ ਮੈਂ ਤਾਂ ਆ ਹੀ ਜਾਂਦਾ, ਇਹੀ ਤਾਂ ਕਿਹੜੀ ਗੱਲ ਸੀ ਮੈਂ ਨਾ ਆਉਂਦਾ।
ਚੱਲ ਤੂੰ ਤਾਂ ਭਰਾਵਾ ਹੁਣ ਆਉਣੀ ਸੀਗਾ, ਜੇ ਤਾਂ ਅਸੀਂ ਲੋਹੜੀ ਊਂ ਮਨਾਉਂਦੇ ਫਿਰ ਤਾਂ ਗੱਲ ਕੁਝ ਹੋਰ ਸੀ, ਅਸੀਂ ਤਾਂ ਪ੍ਰੋਗਰਾਮ ਤਕੜਾ ਕਰਾਂਗੇ ਪੂਰਾ।
ਧਾਖੜਾ ਪ੍ਰੋਗਰਾਮ ਕਰੋਗੇ?
ਤੇ ਹੋਰ ਹੁਣ ਵਿਆਹ ਜਿੰਨਾ ਖਰਚਾ ਹੋ ਜਾਊਗਾ ਲੋਹੜੀ ਤੇ।
ਇੰਨਾ ਇੰਨਾ ਖਰਚ ਤੁਸੀਂ ਲੋਹੜੀ ਤੇ ਕਰੋਗੇ?
ਕੁਛ ਨਹੀਂ ਹੁੰਦਾ, ਲੋਹੜੀਆਂ ਕਿਹੜਾ ਉਹੀ ਗੱਲ ਰੋਜ਼-ਰੋਜ਼ ਮਨਾਈਆਂ ਜਾਂਦੀਆਂ ਜਵਾਕਾਂ ਦੀਆਂ, ਇੱਕ ਵਾਰੀ ਮਨਾਉਂਦੇ ਹੁੰਦੇ ਆ ਲੋਹੜੀ ਤਾਂ।
ਭੈਣੇ ਮੇਰੀ ਗੱਲ ਸੁਣ ਲੈ, ਉਹ ਸਾਡਾ ਤਾਂ ਕੀ ਜਾਂਦਾ ਹੈ? ਖਰਚਾ ਕਰੇਂਗੀ ਤੂੰ ਆਪਦਾ ਘਰ ਦਿਆ ਕਰੇਂਗੀ। ਉਹ ਮੈਂ ਤੈਨੂੰ ਐਂ ਕਹਿੰਦਾ ਕਾਹਨੂੰ ਇੰਨਾ ਖਰਚਾ ਕਰਨਾ ਸੀਗਾ।
ਚੱਲ ਹੁਣ ਭਾਈ ਹੁਣ ਜਦੋਂ ਕ- ਸੋਚ ਰੱਖੀ ਆ ਹਨਾ, ਰਾਏ ਬਣਾ ਰੱਖੀ ਆ, ਸਾਰਾ ਲਿਸਟਾਂ ਬਣੀਆਂ ਪਈਆਂ ਸਮਾਨ ਦੀਆਂ, ਲਿਆਉਣਗੇ ਇੱਕ ਅੱਧੇ ਦਿਨ ਚ ਜਾ ਕੇ। ਹੁਣ ਕਾਹਨੂੰ ਉਹੀ ਗੱਲ ਨ- ਉਹ ਕਰਨਾਗਾ, ਮਨਾ ਲੈਣ ਦੇ, ਕੁਛ ਨਹੀਂ ਹੁੰਦਾ, ਸਾਰੇ ਪਰਿਵਾਰ ਦੀ ਰਾਏ ਹੈਗੀ ਵਿੱਚ ਹੀ।
ਉਹ ਤਾਂ ਭੈਣੇ ਠੀਕ ਹੈ, ਉਹ ਸਾਡੇ ਵਰਗੇ ਰਿਸ਼ਤੇਦਾਰ ਆਉਣਗੇ, ਖਾ ਪੀ ਕੇ ਮੁੜ ਆਉਣਗੇ, ਉਹ ਖਰਚਾ ਸੋਡਾ ਕਰਾ ਜਾਣਗੇ।
ਲੈ ਖਾ ਪੀ ਕੇ ਕਿਉਂ ਮੁੜ ਜਾਣਗੇ? ਸਾਰੇ ਕੁਛ ਨਾ ਕੁਛ ਲੈ ਕੇ ਵੀ ਆਉਣਗੇ ਮੁੰਡੇ ਵਾਸਤੇ, ਖਾਲੀ ਹੱਥ ਥੋੜਾ ਆਉਣਗੇ।
ਭੈਣੇ ਲੈ ਕੇ ਆਉਣਗੇ?
ਤੇ ਹੋਰ ਹੁਣ ਕੋਈ ਸਗਲੇ ਲਿਆਊਗਾ, ਉਹੀ ਗੱਲ, ਕੋਈ ਸਾਈਕਲ ਹੀ ਲਿਆਊਗਾ, ਕੋਈ ਕੁਛ ਲਿਆਊਗਾ, ਖਾਲੀ ਹੱਥ ਤਾਂ ਕੋਈ ਨਹੀਂ ਆਉਂਦਾ ਹੁੰਦਾ।
ਭੈਣੇ ਆਹ ਤਾਂ ਨਵੀਂ ਗੱਲ ਸੁਣੀ ਐ ਮੈਂ।
ਹਜ਼ਾਰ ਤੋਂ ਘੱਟ ਤਾਂ ਕੋਈ ਸਲਾਮੀ ਨਹੀਂ ਦਿੰਦਾ ਅੱਜ ਕੱਲ।
ਉਹ ਚੱਲ ਸਲਾਮੀ ਆ ਤਾਂ ਕੋਈ ਗੱਲ ਨਹੀਂ, ਚੱਲ ਅਸੀਂ ਭਾਈ ਹਜ਼ਾਰ ਦੇ ਦਿਆਂਗੇ, ਹੋਰ ਤਾਂ ਕੌਣ
ਹਜ਼ਾਰ ਦਾ ਤਾਂ ਫਿਰ ਅਗਲਾ ਖਾ ਕੇ ਵੀ ਨਹੀਂ ਜਾਂਦਾ ਭਾਈ, ਜੇ ਤੂੰ ਆਪ ਹਿਸਾਬ ਲਾ ਕੇ ਦੇਖੇਂ।
ਭੈਣੇ ਹੋਰ ਕੋਈ ਨਹੀਂ ਫਿਰ ਹਜ਼ਾਰ ਰੁਪਏ ਦਿੰਦਾ, ਚੱਲ ਅਸੀਂ ਤਾਂ ਨਾਨਕੇ ਹੋਵਾਂਗੇ, ਅਸੀਂ ਤਾਂ ਹਜ਼ਾਰ ਰੁਪਏ ਦੇ ਦਿਆਂਗੇ। ਲੋਕ ਤਾਂ ਸੌ ਸੌ ਰੁਪਿਆ ਦੇ ਕੇ ਤੁਰ ਜਾਣਗੇ, ਕਿਉਂ ਖਰਚਾ ਕਰਦੇ ਹੋ?
ਇਹੋ ਜਿਹੇ ਰਿਸ਼ਤੇਦਾਰ ਨਹੀਂ ਆਉਂਦੇ ਸਾਡੇ, ਸਾਡੇ ਤਾਂ ਰਿਸ਼ਤੇਦਾਰ ਸਾਰੇ ਤਕੜੇ ਨੇ, ਤਾਂ ਹੀ ਫਿਰ ਅਸੀਂ ਵਧੀਆ ਪ੍ਰੋਗਰਾਮ ਕਰਿਆ ਵੀ ਐਵੇਂ ਆਪਦੀ ਬੇਇੱਜ਼ਤੀ ਤਾਂ ਨਹੀਂ ਕਰਾਉਣੀ ਮਾੜੇ ਜਿਹੇ ਦੀ ਖਾਤਰ।
ਚੱਲ ਭੈਣੇ ਤੇਰੀ ਮਰਜ਼ੀ ਐ, ਤੁਹਾਡੀ ਭਾਈ ਘਰ ਦੀ ਗੱਲ ਐ ਹਨਾ, ਜਿਹੜਾ ਤੁਹਾਡਾ ਘਰ ਆਖਿਆ ਕਰਦਾ ਫੇਰ ਹੀ ਕਰਦੇ ਹੋ।
ਤਾਂ ਹੀ ਹੁਣ ਭਾਈ ਮੈਂ ਤੁਹਾਨੂੰ ਐਂ ਕਹਿਣ ਆਈ ਆਂ, ਦੇਖ ਮੇਰੀ ਗੱਲ ਸੁਣ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਰਿਸ਼ਤੇਦਾਰ ਆ ਸਾਡੇ ਤਕੜੇ ਤੇ ਪ੍ਰੋਗਰਾਮ ਵੀ ਹੋਊ ਸਾਡਾ ਵਧੀਆ, ਤੇ ਮੇਰਾ ਨੱਕ ਰੱਖ ਦਿਓ, ਕਿਤੇ ਬੇਇੱਜ਼ਤੀ ਨਾ ਕਰਾ ਦਿਓ, ਕਿਤੇ ਖਾਲੀ ਆ ਕੇ ਖੜ ਜਾਓ ਸਾਰੇ।
ਭੈਣੇ ਖਾਲੀ ਆ ਕੇ ਖੜ ਜੀਏ ਨਾ ਕੀ ਲੈ ਕੇ ਆਈਏ ਸੀ ਫਿਰ?
ਤੇ ਹੋਰ ਹੁਣ ਜਿਹੜਾ ਕੁਛ ਵੀ ਲਿਆਉਂਗੇ ਵਧੀਆ ਹੀ ਲੈ ਕੇ ਆਇਓ।
ਨਾ ਲਿਆਈਏ ਕੀ ਭੈਣੇ, ਮੈਨੂੰ ਤਾਂ ਗੱਲ ਦੀ ਸਮਝ ਨਹੀਂ ਆਈ, ਤੂੰ ਵਾਰੀ ਵਾਰੀ ਮੈਨੂੰ ਐਂ ਕੋਸੀ ਜਾਨੀ ਹੈਗੀ।
ਨਾ ਬੇਬੇ ਨੂੰ ਤਾਂ ਹੁਣ ਮੈਂ ਕਹਿ ਤਾ, ਦੱਸਤੀ ਸਾਰੀ ਗੱਲ, ਕੋਈ ਨੀ ਤੁਹਾਨੂੰ ਸਮਝਾ ਦੂਗੀ ਉਹ।
ਬੇਬੇ ਨੇ ਤਾਂ ਮੈਨੂੰ ਕੋਈ ਇਹੋ ਜਿਹੀ ਗੱਲ ਦੱਸੀ ਨਹੀਂ ਹੈਗੀ।
ਫਿਰ ਭਾਈ ਤੂੰ ਬੇਬੇ ਨੂੰ ਪੁੱਛ ਲਈ, ਦੇਖ ਬੇਬੇ ਨੂੰ ਮੈਂ ਸਾਰੀ ਗੱਲ ਦੱਸਤੀ, ਮੇਰੇ ਕੋਲੇ ਵੀ ਹੁਣ ਇੰਨਾ ਟਾਈਮ ਨਹੀਂ ਹੈਗਾ, ਹਰਪ੍ਰੀਤ ਨੂੰ ਕਹਿ ਕੇ ਤੇ ਤਾਏ ਕੇ ਨੂੰ ਕਹਿ ਕੇ ਮੈਂ ਵੀ ਜਾਣਾਗਾ।
ਬੇਬੇ ਹੁਣ ਘਰੇ ਨਹੀਂ ਹੈਗੀ ਭੈਣੇ, ਚੱਲ ਮੈਂ ਹਰਪ੍ਰੀਤ ਨੂੰ।
ਹੁਣ ਤੂੰ ਪ੍ਰੋਗਰਾਮ ਦਾ ਹਿਸਾਬ ਲਾ, ਜੇ ਅਸੀਂ ਪ੍ਰੋਗਰਾਮ ਵਧੀਆ ਕੀਤਾ ਤਾਂ ਫਿਰ ਚੀਜ਼ ਵੀ ਸਾਨੂੰ ਵਧੀਆ ਹੀ ਲੈ ਕੇ ਆਉਣੀ ਪਊਗੀ।
ਭੈਣੇ ਤੂੰ ਬਾਜ਼ਾਰ ਤਾਂ ਪਾਈ ਨੇ, ਕੀ ਚੀਜ਼ ਲੈ ਕੇ ਆਈ ਤੂੰ, ਐਂ ਤਾਂ ਗੱਲ ਤਾਂ ਦੱਸ।
ਲਾ ਆ ਗਈ ਹਰਪ੍ਰੀਤ, ਮੈਂ ਦੱਸਦੀ ਆ, ਕੋਈ ਨੀ।
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ।
ਸਤਿ ਸ੍ਰੀ ਅਕਾਲ ਬਈ।
ਕਾਲ ਬਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਹਾਂ ਠੀਕ ਆ ਠੀਕ ਆ, ਵਧੀਆ ਬਹਿ ਆ।
ਬੈਠੀ।
ਨਾ ਬੇਬੇ ਨੇ ਦੱਸਿਆ ਨੀ ਤੁਹਾਨੂੰ ਵੀ ਰਾਜਵੀਰ ਨੇ ਫੋਨ ਕਰਿਆ ਸੀਗਾ?
ਹਾਂ ਦੱਸਿਆ ਸੀ ਮੈਨੂੰ ਬੇਬੇ ਨੇ। ਬੇਬੇ ਤਾਂ ਹੈ ਨਹੀਂ ਘਰੇ, ਬੇਬੇ ਤਾਂ ਵਾਹਵਾ ਟਾਈਮ ਹੋ ਗਿਆ, ਪਤਾ ਨਹੀਂ ਕਿੱਧਰ ਭੱਗ ਗਈ।
ਹਾਂ,
ਹਰਪ੍ਰੀਤ ਭੈਣ ਤਾਂ ਲੋਹੜੀ ਨੂੰ ਕਹਿਣ ਆਈ ਐ
ਪਤਾ ਹੈ ਮੈਨੂੰ, ਹੁਣ ਮੈਨੂੰ ਕੀ ਪਤਾ ਨਹੀਂ ਮੁੰਡੇ ਦੀ ਪਹਿਲੀ ਲੋਹੜੀ ਹੈ।
ਨਾ
ਤੈਨੂੰ ਨੀ ਪਤਾ, ਇਹਨੂੰ ਤਾਂ ਪਤਾ ਹੋਊਗਾ, ਬੇਬੇ ਨੇ
ਆਹੋ
ਤੈਨੂੰ ਪਤਾ ਆਪਾਂ ਕੀ ਲੈ ਕੇ ਜਾਵਾਂਗੇ ਲੋਹੜੀ ਤੇ?
ਦੱਸਤਾ ਹੋਣਾ।
ਆਪਾਂ ਕੀ ਲੈ ਕੇ ਜਾਵਾਂਗੇ? ਆਪਾਂ ਚਾਂਦੀ ਦੇ ਸਗਲੇ ਕਰਾ ਲਾਂਗੇ ਤੇ ਨਾ ਹੀ ਲੀੜਾ ਕੱਪੜਾ ਦੇ ਆਵਾਂਗੇ। ਇਹ ਭੈਣ ਐ ਕਹਿੰਦੀ ਐ, ਮੈਨੂੰ ਪਤਾ ਹੀ ਐ ਤੂੰ ਆਦੀਆਂ ਨਣਦਾਂ ਵਾਸਤੇ ਕਹਿੰਦੀ ਐ, ਨਣਦਾਂ ਦੇ ਦਰਾਣੀਆਂ ਜਠਾਣੀਆਂ ਦੇ ਕੋਈ ਨਹੀਂ ਸਾਰੇ ਦੇ ਦਿਆਂਗੇ ਭਾਈ।
ਦੇਖ ਭਾਈ, ਸਗਲੇ ਸੁਗਲੇ ਤਾਂ ਨਾ ਲੈ ਕੇ ਆਇਓ।
ਅੱਛਾ, ਸੂਟਾਂ ਦੀ ਗੱਲ ਐ। ਲੈ ਮੈਂ ਆਖਿਆ ਖਮ ਨਹੀਂ ਕੀ ਗੱਲ ਐ।
ਹਾਂ, ਸੂਟਾਂ ਦੀ ਗੱਲ ਐ।
ਸੂਟ ਦਾ
ਸੂਟ ਵੀ ਦੇਖ ਲੈ ਕੇ ਆਉਣੇ ਪੈਣਗੇ ਤੇ ਮੁੰਡੇ ਵਾਸਤੇ ਸੋਨੇ ਦੀ ਚੀਜ਼ ਵੀ ਲੈ ਕੇ ਆਉਣੀ ਪਊਗੀ।
ਸੋਨੇ ਦੀ ਚੀਜ਼ ਆ?
ਦੇਖ ਭਾਈ, ਜਿੰਨੀ ਕੁ ਸਾਡੇ ਚ ਪਹੁੰਚ ਆ ਉਨਾ ਕੁ ਅਸੀਂ ਦੇ ਦਿਆਂਗੇ। ਬੇਬੇ ਨੂੰ ਮੈਂ ਕਿਹਾ ਸੀ ਵੀ ਸੋਨੇ ਦੀ ਪਹੁੰਚ ਤਾਂ ਬੇਬੇ ਆਪਣੇ ਚ ਹੈ ਨਹੀਂ, ਆਪਾਂ ਸ਼ੈਂਕਲੀ ਦੇ ਆਵਾਂਗੇ, ਚਾਂਦੀ ਦੇ ਸ਼ਗਲੇ ਦੇ ਆਵਾਂਗੇ।
ਤੂੰ ਤਾਂ ਭਾਈ ਹਰਪ੍ਰੀਤ ਜਿਹੜਾ ਕੁਛ ਦੇ ਕੇ ਆਉਣਾ ਹੋਇਆ ਦੇ ਆਈ, ਤੂੰ ਤਾਂ ਭਾਵੇਂ ਸੌ ਰੁਪਏ ਦੇ ਆਈ ਮੇਰੇ ਮੁੰਡੇ ਨੂੰ, ਚੱਲ ਕੋਈ ਨੀ।
ਆਹੀ ਹੁੰਦਾ ਨਾਨਕਿਆਂ ਦਾ। ਹਾਂ
ਗੱਲ ਗੱਲ ਤਾਂ ਬੇਬੇ ਦੀ ਐ।
ਨਾ ਭਾਈ, ਕੋਈ ਗੱਲ ਨਹੀਂ, ਤੇਰਾ ਭਰਾ ਤੇ ਤੇਰੀ ਮਾਂ ਹੈਗਾ ਭਾਈ, ਇਹੀ ਆਉਣਗੇ, ਮੈਂ ਤਾਂ ਘਰੇ ਰਹੂੰਗੀ।
ਬੇਬੇ ਕੋਲੇ ਸਭ ਕੁਛ ਆ, ਬੇਬੇ ਕੋਲੇ ਸਿਆਉਣਾ ਵੀ ਐ, ਰਿੰਗ ਵੀ ਐ।
ਹਾਂ
ਜੇ ਤੋਲਾ ਮੇਰੇ ਮੁੰਡੇ ਨੂੰ ਪਾ ਦੂਗੀ ਫੇਰ ਕੀ ਫਰਕ ਪੈਂਦਾ ਸੋਨੂੰ?
ਤੋਲਾ?
ਤੇ ਹੋਰ ਹੁਣ ਬੇਬੇ ਕੋਲੇ ਰਿੰਗ ਨਹੀਂ ਹੈਗੇ।
ਹਰਪ੍ਰੀਤ ਆ ਕੀ ਗੱਲਾਂ ਕਹੀ ਜਾਂਦੀ ਆ, ਪਰ ਤੋਲਾ ਲੈ।
ਤੋਲਾ ਦੇਖ, ਜਦੋਂ ਕੋਈ ਤੇਰੇ ਮੁੰਡੇ ਦਾ ਵਿਆਹ ਹੋਊਗਾ ਨਾ, ਨਾਨਕ ਛੱਕ ਭਰਾਂਗੇ, ਉਦੋਂ ਪਾ ਕੇ ਆਵਾਂਗੇ, ਜਦੋਂ ਕੋਈ ਸੋਹਣੇ
ਹਾਂ, ਉਦੋਂ ਤੋਲਾ ਪਾ ਦੇਂਗੇ। ਲੈ ਲੋਹੜੀ ਤੇ ਲੈ।
ਘੇਰਾ ਮੇਰੀ ਇੱਜ਼ਤ ਰੱਖਦੇ ਹੋ ਸਰੀਕੇ ਚ, ਰਿਸ਼ਤੇਦਾਰਾਂ ਚ, ਉਦੋਂ ਬਾਅਦ ਮੈਂ ਮੋੜ ਦੂੰਗੀ, ਮੈਨੂੰ ਪਤਾ ਤੁਹਾਡੀ ਨੀਤ ਦਾ।
ਵੀ ਲੱਗੀਏ।
ਇਹ ਤਾਂ ਗੱਲ ਠੀਕ ਹੈ ਭੈਣ ਦੀ ਹਨਾ, ਜੇ ਮੋੜ ਦੂ ਭੈਣ।
ਦੇਖ ਆਪਦਾ ਮਾਂ ਪੁੱਤ ਕਿਵੇਂ ਮਰਜ਼ੀ ਰਹਿ ਕਰਿਓ, ਮੈਥੋਂ ਕੋਈ ਚੀਜ਼ ਨਾ ਮੰਗੋ, ਮੈਂ ਤਾਂ ਸਿਰਫ ਇਹਨੂੰ ਚਾਹ ਪਾਣੀ ਕਰਕੇ ਦੇ ਸਕਦੀ ਆ ਤੇ ਲੀੜਾ ਕੱਪੜਾ ਦੇਖ ਤੁਸੀਂ ਦਵਾਉਣਾ, ਤੈਂ ਦਵਾਉਣਾ, ਬੇਬੇ ਨੇ ਦਵਾਉਣਾ, ਮੈਥੋਂ ਕਿਸੇ ਚੀਜ਼ ਦੀ ਆਸ ਨਾ ਰੱਖਿਓ, ਮੈਂ ਕੋਈ ਚੀਜ਼ ਨਹੀਂ ਦਿੰਦੀ ਆਪਦੀ।
ਉਹ ਬੇਬੇ ਨਾਲ ਕੀ ਰਾਏ ਕਰਨੀ ਆ, ਆਪਾਂ ਐਂ ਕਰਦੇ ਆ, ਭੈਣ ਨੂੰ ਕਹਿੰਦੇ ਨੇ ਸੋਨੇ ਦਾ ਤੋਲਾ ਇਸੀ ਤੂੰ ਲੈ ਲੈਨੇ ਆ, ਫਿਰ ਕਰਾ ਕੇ ਨਾ ਆਪਾਂ ਮੁੜ ਕੇ ਲੈਣਾ ਇਹ ਤੇ ਭੈਣੇ ਐਂ ਕਰ ਲਈਏ ਜੀ,
ਹਾਂ
ਲੈ
ਹਾਂ ਫਿਰ ਐਂ ਕਰ ਲਾ, ਜਿਵੇਂ ਤੂੰ ਕਹਿੰਦੀ ਐ ਵੀ ਮੈਂ ਕਿਹੜਾ ਰੱਖਣਾ ਸਾਨੂੰ ਮੋੜਨੀ ਐ, ਤੂੰ ਤੋਲਾ ਸੋਨੇ ਦਾ ਸਾਨੂੰ ਦੇ ਦੇ, ਅਸੀਂ ਕੜਾ ਕਰਾ ਕੇ ਤੇਰੇ ਮੁੰਡੇ ਨੂੰ ਪਾ ਆਵਾਂਗੇ, ਨਾ ਮੋੜੀ ਨਾ ਉਹ।
ਮੋੜਨ ਦੀ ਲੋੜ ਹੀ ਨਹੀਂ। ਹਾਂ, ਤੁਸੀਂ ਰੱਖ ਲਿਆ ਆਪਦਾ ਨਾਲੇ।
ਚੱਲ ਤੁਹਾਡੇ ਨਾਲ ਤਾਂ ਮੇਰੀ ਕੋਈ ਗੱਲ ਹੀ ਨਹੀਂ ਹੈਗੀ, ਬੇਬੇ ਨਾਲ ਗੱਲ ਆ। ਤੁਸੀਂ ਤਾਂ ਨਾ ਹੀ ਵਿੱਚ ਹਿੱਸੇ ਲਓ ਗੱਲ ਦੇ, ਜਦੋਂ ਤੁਸੀਂ ਕੁਛ ਦੇਣ ਲੈਣ ਨੂੰ ਆਏ ਨਹੀਂ ਤੁਹਾਡੇ ਕੋਲੇ।
ਚੱਲ ਭਾਈ ਮੈਂ ਤਾਂ ਚਾਹ ਪਾਣੀ ਕਰਕੇ ਲਿਆ ਦਨੀ ਆ ਤੇ ਬੇਬੇ ਆਉਣ ਵਾਲੀ ਜਦੋਂ ਆ ਗਈ ਕਰ ਲਈ ਤੇਰੀ ਮਾਂ ਨਾਲ ਗੱਲ, ਮੇਰੇ ਨਾਲ ਤਾਂ ਇਹਨੇ ਗੱਲ ਹੀ ਮੁਕਾਤੀ ਜਦੋਂ।
ਆਹੋ
ਚੱਲ ਚੰਗਾ ਭੈਣੇ, ਮੈਂ ਨਾ ਜਾਣਾਗਾ ਇਧਰ, ਤਾਏ ਕੇ ਨਾ ਗਈ ਹੋਵੇ ਬੇਬੇ ਨੂੰ ਭੇਜਦਾ ਉੱਥੋਂ ਮੈਂ।
ਭੇਜ ਦੇ ਬੇਬੇ ਨੂੰ, ਫਿਰ ਮੈਂ ਤਾਏ ਕੇ ਜਾ ਕੇ ਆਉਣਾ।
ਮੈਂ ਤਾਂ ਕਿੰਨਾ ਟਾਈਮ ਲੱਗ ਗਿਆ, ਕੰਮ ਗਈ ਸੀ ਇੱਧਰ ਤੇ ਬਸ ਮੈਂ ਤਾਂ ਗਈ ਨੂੰ ਟਾਈਮ ਲੱਗ ਗਿਆ। ਰਾਜਵੀਰ ਵੀ ਮੈਨੂੰ ਤਾਂ ਲੱਗਦਾ ਆ ਰਹੀ ਹੋਊਗੀ, ਹੋ ਆਉਂਦੀ ਹੈਗੀ, ਪਤਾ ਨਹੀਂ ਕਿਵੇਂ ਉਰਾਂ ਜਾਣ ਤੁਰੀ ਆਉਂਦੀ ਹੈ। ਕਿਵੇਂ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਤੂੰ ਉਰੇ ਜੇ ਤੁਰੀ ਆਉਣੀ ਹੈ? ਤੂੰ ਉੱਥੇ ਨਹੀਂ ਭਾਈ ਬੈਠੀ ਚਾਹ ਪਾਣੀ?
ਇਹਨਾਂ ਨਾਲ ਤਾਂ ਮੇਰੀ ਗੱਲਬਾਤ ਹੋ ਗਈ ਸਾਰੀ, ਮੈਂ ਤਾਂ ਤਾਏ ਕੇ ਜਾਂਦੀ ਸੀ, ਹੁਣ ਮੈਂ ਕਿਹਾ ਭੱਜ ਕੇ ਕਹਿ ਆਵਾਂ, ਮੇਰੇ ਕੋਲੇ ਟਾਈਮ ਥੋੜਾ।
ਅੱਛਾ, ਤੇ ਤਾਈ ਕੇ ਜਾਂਦੀ ਸੀ।
ਹਾਂ ਆ ਜਾ ਬੇਬੇ, ਨਾਲ ਹੀ ਵਗ ਚੱਲ ਤੂੰ ਵੀ, ਮੈਂ ਤਾਂ ਕਹਿਣੀ ਆ।
ਆ ਜਾ ਭਾਈ,
ਚੱਲ ਚੱਲ ਬੇਬੇ ਇੱਧਰ ਦੀ ਚੱਲ।
ਆ ਜਾ ਭਾਈ, ਆ ਜਾ।
ਹੋਰ ਮੈਂ ਕਿਹਾ ਵਗ ਜਾਨੀ ਆ, ਚੱਲ ਜਾ ਆਉਣੀ ਆ।
ਤੇ ਫਿਰ ਹੁਣ ਕਹਿਤਾ ਭਾਈ ਤੂੰ ਇਹਨਾਂ ਨੂੰ ਸਮਾਰ ਕੇ ਕਹਿ ਦਿੰਦੀ ਦੋਨਾਂ ਨੂੰ।
ਮੈਂ ਤਾਂ ਕਹਿ ਤਾ ਜਿਹੜੀ ਗੱਲ ਕਹਿਣੀ ਸੀ, ਹਰਪ੍ਰੀਤ ਨੇ ਤਾਂ ਗੱਲ ਹੀ ਮੁਕਾਤੀ।
ਕੀ ਮਕਾਤੀ ਗੱਲ?
ਤੈਨੂੰ ਪਤਾ ਹੀ ਆ ਬੇਬੇ ਉਹਦਾ, ਉਹਦਾ ਊਈਂ ਉਹੀ ਗੱਲ ਭੁੱਖ ਦਿਖਾਈ ਜਾਂਦੀ ਰਹਿੰਦੀ ਆ, ਉਹ ਕਿੱਥੇ ਦੇ ਦੂਗੀ ਕੁਛ।
ਤੇ ਕੀ ਤੇ ਫੇਰ ਹੁਣ ਫਿਰ ਤੂੰ ਕੋਈ ਤੂੰ ਗੱਲ ਦੱਸੀ ਤਾਂ ਨਹੀਂ?
ਬੇਬੇ ਇਹਨਾਂ ਨਾਲ ਤਾਂ ਦੇਖ ਮੇਰੀ ਕੋਈ ਗੱਲ ਨਹੀਂ ਭਾਈ, ਇਹ ਤਾਂ ਉਹੀ ਗੱਲ ਖਾਲੀ ਆਉਣ ਭਰੇ ਆਉਣ, ਮੈਨੂੰ ਕੋਈ ਮਤਲਬ ਨਹੀਂ। ਮੈਨੂੰ ਤਾਂ ਤੇਰੇ ਨਾਲ ਹੀ ਮਤਲਬ ਆ। ਮੈਂ ਤਾਂ ਤੈਨੂੰ ਕਿਹਾ ਵੀ ਮੈਨੂੰ ਤਾਂ ਸਿਉਣੇ ਦੀ ਚੀਜ਼ ਦੇ ਦੇ ਮੇਰੇ ਮੁੰਡੇ ਵਾਸਤੇ।
ਹੁਣ ਆ ਤਾਂ ਤੇਰੀ ਨਾ ਦੇਖ ਰਾਜਵੀਰ, ਤੇਰੇ ਤਾਏ ਕੇ ਕਰੇ ਤੇਰੇ ਹੋਏ ਸੀ।
ਬੇਬੇ ਹੱਥ ਜਕਾ ਤੋਂ ਲਈ ਫਿਰਦੀ ਆ।
ਕੁਛ ਨਹੀਂ ਹੁੰਦਾ, ਤੂੰ ਫੜ ਲਾ, ਇਹ ਚ ਪਾ ਲਕੋ ਲਾ ਕੇ ਰਾਈ ਚ।
ਹਾਂ ਬੇਬੇ, ਇਹ ਤਾਂ ਤੇਰੇ ਰਿੰਗ ਤੋਲੇ ਦੇ ਆ ਹਨਾ?
ਹਾਂ, ਹੈਗੇ ਨੇ ਭਾਈ, ਪਾਲਾ ਕੇ ਰਾਈ ਚ ਗਮਾਨਾ ਲਈ।
ਫਿਰ ਮੈਂ ਐਂ ਕਰਦੀ ਆ, ਕੜਾ ਕਰਾ ਲਾਂ ਮੁੰਡੇ ਵਾਸਤੇ ਕਿ ਰਿੰਗ ਹੀ ਰੱਖ ਲਾਂ?
ਹਾਂ ਕਰ ਨਹੀਂ, ਕੜਾ ਕਰਾ ਲਾ ਬਣਾ ਤਾਂ ਫਿਰ ਤੂੰ ਲਈ ਭਾਈ, ਨਹੀਂ ਫਿਰ ਸਿਆਣ ਲੈਣਗੇ ਜੇ ਤੂੰ ਆਈ ਰੱਖ ਲਈਆਂ ਤਾਂ ਇਹ।
ਹਾਂ, ਫੇਰ ਤਾਂ ਸਿਆਣ ਲੈਣਗੇ, ਗੱਲ ਤਾਂ ਬੇਬੇ ਤੇਰੀ ਸਹੀ ਆ। ਲੈ ਮੈਂ ਐਂ ਕਰੂੰਗੀ, ਸੁਨਿਆਰੇ ਨੂੰ ਕਹੂੰਗੀ ਬੱਟੇ ਬਟਾਲਾ ਭਰਾਵਾ, ਵੀ ਇਹਨਾਂ ਨੂੰ ਪੰਨੀ ਨਾ ਰਿੰਗਾਂ ਨੂੰ, ਅਸੀਂ ਕਈ ਵਾਰੀ ਫੇਰ ਲੈ ਜਾਂਗੇ।
ਹੋਰ
ਚੱਲ
ਫੇਰ ਲੈ ਜੀ। ਹਾਂ, ਫਿਰ ਤੂੰ ਐਂ ਗੱਲ ਕਰ ਲਈ ਤੇ ਪਰ ਕੋਈ ਤੂੰ ਗਲਤ ਨਹੀਂ ਕਰੀ ਵੀ ਜਾਂ ਕੋਈ ਰਿੰਗਾਂ ਦੀ ਗੱਲ ਕਰੀ ਹੈ ਮੇਰੀ ਬੇਬੇ ਨੇ, ਵੀ ਜਾਂ ਕੋਈ ਮੈਨੂੰ ਤੋਲੇ ਦੀ ਗੱਲ ਕਰੀ ਹੈ।
ਹਾਂ, ਮੈਂ ਤਾਂ ਉਹ ਗੱਲ ਜੀ ਤਾਂ ਕਰੀ ਸੀਗੀ, ਮੈਂ ਇਹਨਾਂ ਨੂੰ ਐ ਨਹੀਂ ਕਿਹਾ ਵੀ ਬੇਬੇ ਨਾਲ ਗੱਲ ਕਰੀ ਆ। ਮੈਂ ਮੈਂ ਕਹਿਤਾ ਵੀ ਮੈਨੂੰ ਤਾਂ ਭਾਈ ਸੋਨੇ ਦੀ ਚੀਜ਼ ਚਾਹੀਦੀ ਆ, ਬਾਕੀ ਮੈਂ ਕਿਹਾ ਮੈਂ ਆਪੇ ਬੇਬੇ ਨਾਲ ਗੱਲ ਕਰ ਲੂੰਗੀ।
ਚੱਲ ਕੋਈ ਨਾ ਭਾਈ, ਹੁਣ ਤੂੰ ਕਿਹੜਾ ਦੇਖਾ ਕੜਾ ਕਰਾ ਲਾ ਭਾਈ, ਕਿਵੇਂ ਤੇਰੀ ਮਰਜ਼ੀ ਕੜਾ ਕਰਾਉਣਾ ਕੜਾ ਕਰਾ ਲਾ। ਜੇ ਤੂੰ ਹੁਣ ਮੈਂ ਕਿਹਾ ਆਈਂ ਰੱਖ ਲੈ ਨਾ ਇਹ ਕੰਨਾਂ ਵਾਲੇ, ਕਿਤੇ ਸਿਆਣ ਨਾ ਲਵੇ ਕਿਤੇ ਤੇਰੇ ਕਿਤੇ ਕਈ ਵਾਰੀ ਤੇ ਸਾਹਮਣੇ ਕਰੇ ਜਾਣ।
ਹਾਂ ਬੇਬੇ, ਗੱਲ ਤਾਂ ਤੇਰੀ ਸਹੀ ਆ, ਫਿਰ ਮੈਂ ਐਂ ਕਰੂੰਗੀ, ਜਾਣ ਸਾਰ ਮੈਂ ਕੜਾ ਹੀ ਕਰਾ ਲੂੰਗੀ ਇਹਦਾ।
ਫਿਰ ਕੜਾ ਕਰਾਈ ਤੇ ਮੈਂ ਫਿਰ ਤੈਨੂੰ ਕਾਇ ਕਰੀ ਹੁਣ। ਚੱਲ ਫਿਰ ਮੈਂ ਇਹਨਾਂ ਨੂੰ ਹੁਣ ਐਂ ਕਹਿ ਦੂੰਗੀ ਵੀ ਲੈ ਭਾਈ ਚੰਗਾ, ਚੱਲ ਭਾਈ ਫਿਰ ਨਾ ਤਾਂ ਮੈਂ ਸਗਲੇ ਲੈ ਜੂੰਗੀ ਤੇ ਚੱਲ ਭਾਈ ਕਰੀ ਤੁਹਾਡੀ ਕੋਈ ਹੋਰ ਚੀਜ਼ ਹੈ, ਚੱਲ ਕੋਈ ਸਾਈਕਲੀ ਦਬਾਉਣੀ ਆ ਮੁੰਡੇ ਨੂੰ ਉਹ ਦਬਾ ਦਿਓ, ਤੇ ਦੂਜਾ ਚੱਲ ਭਾਈ ਫਿਰ ਲੀੜਾ ਕੱਪੜਾ ਦਬਾ ਦਿਓ।
ਹਾਂ ਚੱਲ ਠੀਕ ਆ ਬੇਬੇ, ਆ ਤਾਂ ਤੂੰ ਬਾਹਲੀ ਸੋਹਣੀ ਗੱਲ ਕਰੀ, ਮੇਰੇ ਤਾਂ ਨਾ ਟੈਨਸ਼ਨ ਜੀ ਲੈ ਗਈ ਦਿਮਾਗ ਤੋਂ, ਮੇਰੀ ਤਾਂ ਹੁਣ ਟੌਰ ਬਣ ਜੂਗੀ। ਐਂ ਕਹਿਣਗੇ ਸਾਰੇ ਰਿਸ਼ਤੇਦਾਰ ਵੀ ਰਾਜਵੀਰ ਦੇ ਪੇਕਿਆਂ ਨੇ ਤਾਂ ਤੋਲਾ ਸੋਨੇ ਦਾ ਪਾਤਾ ਮੁੰਡੇ ਨੂੰ ਲੋਹੜੀ ਤੇ।
ਇਹ ਤਾਂ ਫੇਰ ਤੇਰੇ ਹੁਣ ਕੀ ਕਰਾਂ ਭਾਈ, ਇਹ ਤਾਂ ਹੁਣ ਮੇਰੇ ਧਰੇ ਹੋਏ ਸੀ ਉੱਥੇ ਤੇਰੀ ਤਾਈ ਕੇ ਘਰੇ, ਹੁਣ ਉੱਥੋਂ ਚੱਕ ਕੇ ਲਿਆਈ ਆਂਗੀ।
ਅੱਛਾ ਚੱਲ ਕੋਈ ਨੀ ਬੇਬੇ, ਕੁਛ ਨੀ ਹੁੰਦਾ, ਆ ਜਾ। ਕੋਈ ਨੀ, ਜਦੋਂ ਹੱਥ ਜੇ ਸੌਖਾ ਹੋ ਗਿਆ ਨਾ, ਮੈਂ ਤੈਨੂੰ ਤੇਰੇ ਰਿੰਗ ਦੁਬਾਰੇ ਕਰਾ ਕੇ ਦੇ ਦੂੰਗੀ। ਇਹਨਾਂ ਕੋਲੇ ਕਿਹੜਾ ਦੱਸਣਾ, ਮਾਵਾਂ ਧੀਆਂ ਦਾ ਤਾਂ ਚੱਲਦਾ ਹੀ ਰਹਿੰਦਾ, ਮੇਰੀ ਇੱਜ਼ਤ ਰਹਿ ਜੂਗੀ।
ਚੱਲ ਜਾ ਤਾਂ ਭਾਈ,
ਊਂ ਵੀ ਚੱਲ ਬੇਬੇ ਤੇਰੇ ਕੋਲੇ ਪਈ ਆ, ਤੂੰ ਕਿਹੜਾ ਪਾ ਕੇ ਰਿਸ਼ਤੇਦਾਰੀਆਂ 'ਚ ਜਾਨੀ ਆ, ਆ ਮਗਰੋਂ ਹਰਪ੍ਰੀਤ ਦੇ ਹੀ ਕੰਮ ਆਉਣਗੇ, ਜੇ ਧੀ ਦੇ ਕੰਮ ਆ ਗਏ ਫਿਰ ਕਿੱਡੀ ਕੁ ਵੱਡੀ ਗੱਲ ਆ।
ਮੈਨੂੰ ਤਾਂ ਹਾਂ ਮੈਨੂੰ ਤਾਂ ਭਾਈ ਮੈਂ ਤਾਂ ਗੱਲ ਕਰਾਂ, ਤੂੰ ਫੋਨ ਕਰਿਆ ਸੀ, ਮੈਂ ਤਾਂ ਭਾਈ ਉਹਦੀ ਗੱਲ ਕਰੀ ਸੀ, ਇਹਨੇ ਤਾਂ ਭਾਈ ਉਹਦੀ ਚਿੱਟਾ ਜਵਾਬ ਦੇਤਾ।
ਅੱਛਾ ਹਾਂ, ਆ ਜਾ ਬੇਬੇ, ਚੱਲ ਤਾਏ ਕੇ ਵੀ ਜਾ ਆਉਂਦੇ ਆ।
ਚੱਲ ਭਾਈ ਆ ਜਾ।